ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦਾ ਨਾਵਲ ਗਰੀਬ ਦੀ ਦੁਨੀਆਂ, ਅੰਕ 24ਵਾਂ। ਸ਼ੰਕਰ ਨੂੰ ਬਾਹਰਲੇ ਹਾਲ ਹਵਾਲ ਬਾਰੇ ਕੁਝ ਪਤਾ ਨਹੀਂ ਸੀ। ਛੁੱਟ ਇੰਨੀ ਕੁ ਅਫਵਾਹ ਤੋਂ ਕਿ ਰਾਏ ਸਾਹਿਬ ਦਾ ਲੜਕਾ ਮਜ਼ਦੂਰਾਂ ਦੀ ਸਫ਼ ਵਿੱਚ ਆ ਖੜੋਤਾ ਹੈ। ਪਰ ਇਸ ਸੱਚੀ ਜਾਂ ਝੂਠੀ ਅਫਵਾਹ ਨੂੰ ਸੁਣ ਕੇ ਸ਼ੰਕਰ ਦੇ ਦਿਲ ਨੂੰ ਬਜਾਏ ਕੁਝ ਤਸੱਲੀ ਹੋਣ ਦੇ ਇੱਕ ਤਰ੍ਹਾਂ ਦੀ ਸ਼ੰਕਾ ਪੈਦਾ ਹੋਣ ਲੱਗ ਪਈ। ਉਸ ਦੇ ਖਿਆਲ ਵਿੱਚ ਇਹ ਗੱਲ ਜਾਂ ਤਾਂ ਉੱਕਾ ਹੀ ਅਸੰਭਵ ਸੀ ਤੇ ਜਾਂ ਜੇ ਸੱਚੀ ਸੀ ਤਾਂ ਉਹ ਸੋਚਦਾ ਸ਼ਾਇਦ ਇਸ ਦੇ ਓਹਲੇ ਰਾਏ ਸਾਹਿਬ ਦੀ ਕੋਈ ਚਲਾਕੀ ਲੁਕੀ ਹੋਈ ਹੋਵੇਗੀ। ਜਿਸ ਤਰ੍ਹਾਂ ਉਸਨੇ ਪਹਿਲਾਂ ਕਈਆਂ ਵਰਕਰਾਂ ਨੂੰ ਸਾਡੇ ਵਿੱਚ ਘੁਸੇੜ ਕੇ ਸਾਡੀ ਆਵਾਜ਼ ਨੂੰ ਕਮਜ਼ੋਰ ਕੀਤਾ ਸੀ, ਉਸੇ ਤਰ੍ਹਾਂ ਐਤਕਾਂ ਉਹ ਪੁੱਤਰ ਦੇ ਰਾਹੀਂ ਆਪਣਾ ਮਤਲਬ ਸਾਧਨਾ ਚਾਹੁੰਦਾ ਹੋਵੇਗਾ। ਕੇਸ ਨੂੰ ਮੁਕੰਮਲ ਕਰਨ ਲਈ ਪੁਲਿਸ ਨੇ ਰਿਮਾਂਡ ਲੈ ਰੱਖਿਆ ਸੀ ਤੇ ਤਫ਼ਤੀਸ਼ ਜ਼ੋਰ-ਸ਼ੋਰ ਨਾਲ ਜਾਰੀ ਸੀ। ਤਫ਼ਤੀਸ਼ ਵਾਲਾ ਕੰਮ ਪੁਲਿਸ ਲਈ ਕੋਈ ਗੁੰਝਲਦਾਰ ਮਸਲਾ ਨਹੀਂ ਸੀ, ਕਿਉਂਕਿ ਉਸਨੇ ਜੋ ਵੀ ਕਾਰਵਾਈ ਕਰਨੀ ਸੀ ਆਪਣੀ ਨਿਮਕ ਹਲਾਲੀ ਲਈ ਕਰਨੀ ਸੀ। ਪੁਲਿਸ ਛੱਡ ਕੇ ਅਦਾਲਤ ਦਾ ਰਵੱਈਆ ਵੀ ਲਗਭਗ ਇਹੀ ਸੀ। ਰਾਏ ਸਾਹਿਬ ਦਾ ਇਸ਼ਾਰਾ ਹੀ ਮੁਲਾਜ਼ਮਾਂ ਨੂੰ ਬੰਨ੍ਹਣ ਲਈ ਕਾਫੀ ਸੀ, ਪਰ ਰਾਏ ਸਾਹਿਬ ਮੁਲਾਜ਼ਮਾਂ ਨੂੰ ਬੰਨ੍ਹਣ ਦੇ ਹੱਕ ਵਿੱਚ ਨਹੀਂ ਸਨ। ਸ਼ਾਇਦ ਉਹ ਇਸ ਦੇ ਨਤੀਜਿਆਂ ਬਾਰੇ ਕਾਫੀ ਮਹਿਸੂਸ ਕਰਨ ਲੱਗ ਪਏ ਸਨ, ਜਿਸ ਕਰਕੇ ਉਹਨਾਂ ਦੀ ਇੱਛਾ ਸੀ ਕਿ ਜਾਂ ਤਾਂ ਕਿਸੇ ਰੋਬੀਲੇ ਢੰਗ ਨਾਲ ਮਜ਼ਦੂਰਾਂ ਦੀ ਉਹਨਾਂ ਨਾਲ ਸੁਲ੍ਹਾ ਸਫਾਈ ਹੋ ਜਾਵੇ ਜਾਂ ਮੁਲਾਜ਼ਮਾਂ ਨੂੰ ਇਸ ਹੱਦ ਤੀਕ ਜਲੀਲ ਤੇ ਪੀੜਤ ਕੀਤਾ ਜਾਵੇ ਕਿ ਉਹ ਮਾਫ਼ੀਨਾਮਾ ਦੇਣ ਨੂੰ ਤਿਆਰ ਹੋ ਜਾਣ। ਪਹਿਲੀ ਵਿਉਂਤ ਸਫਲ ਨਹੀਂ ਸੀ ਹੋਈ ਤੇ ਦੂਜੀ ਲਈ ਜ਼ੋਰ ਅਜ਼ਮਾਈ ਸ਼ੁਰੂ ਸੀ। ਰਾਏ ਸਾਹਿਬ ਖੂਬ ਜਾਣਦੇ ਸਨ ਕਿ ਜੇ ਸ਼ੰਕਰ ਕਿਸੇ ਤਰ੍ਹਾਂ ਰਾਹੇ ਰਾਸਤ ਤੇ ਆ ਜਾਵੇ ਤਾਂ ਬਾਕੀ ਸਭ ਉਸ ਦੇ ਪੂਰਨਿਆਂ ਤੇ ਤੁਰਨਗੇ। ਸ਼ੰਕਰ ਦੇ ਮਾੜੇ ਸਰੀਰ ਵਿੱਚ ਤਸੀਹੇ ਸਹਾਰਨ ਜੋਗੀ ਤਾਕਤ ਤਾਂ ਹੈ ਨਹੀਂ। ਜੇ ਪੁਲਿਸ ਵੱਲੋਂ ਜਰਾ ਬਣਾ ਕੇ ਉਸ ਨੂੰ 10-5 ਦਿਨ ਸੇਕਾ ਚਾੜ੍ਹਿਆ ਜਾਵੇ ਤਾਂ ਯਕੀਨਨ ਉਹ ਮੁਆਫ਼ੀ ਮੰਗਣ ਲਈ ਤਿਆਰ ਹੋ ਜਾਏਗਾ। ਐਸਾ ਹੀ ਖਿਆਲ ਸੀ ਰਾਏ ਸਾਹਿਬ ਦਾ। ਰਿਮਾਂਡ ਦੇ ਦਿਨੀਂ ਪੁਲਿਸ ਨੂੰ ਉਸਨੇ ਇਹੋ ਸਲਾਹ ਦੇ ਰੱਖੀ ਸੀ, ਜਿਸ ਅਨੁਸਾਰ ਸ਼ੰਕਰ ਨੂੰ ਵੱਖਰੀ ਕੋਠੜੀ ਵਿੱਚ ਬੰਦ ਕਰ ਦਿੱਤਾ ਗਿਆ, ਜਿੱਥੇ ਨਾ ਤਾਂ ਉਸ ਦਾ ਕੋਈ ਮੁਕੱਦਮੇਦਾਰ ਸਾਥੀ ਉਸ ਨੂੰ ਮਿਲ ਸਕੇ, ਨਾ ਹੀ ਕੋਈ ਮੁਲਾਕਾਤੀ ਪਹੁੰਚ ਸਕੇ। ਸ਼ੰਕਰ ਨੇ ਪਹਿਲੇ ਹੀ ਦਿਨ ਇਸ ਮੁਤਾਲਬੇ ਦਾ ਮੂੰਹ ਤੋੜਵਾਂ ਜਵਾਬ ਦਿੱਤਾ, ਮੁਆਫ਼ੀ? ਸ਼ੰਕਰ ਪਾਸੋਂ ਤੁਸੀਂ ਐਸੀ ਉਮੀਦ ਰੱਖਦੇ ਹੋ? ਨਾਮੁਮਕਿਨ ਹੈ। ਇਸ ਦਾ ਨਤੀਜਾ? ਕੇਵਲ ਇੰਨੀ ਗੱਲ ਦੀ ਇਹਤਿਆਤ ਰੱਖਦਿਆਂ ਕਿ ਮੁਲਜ਼ਮ ਦੀ ਜਾਨ ਨਾ ਨਿਕਲ ਜਾਵੇ, ਬਾਕੀ ਕੋਈ ਕਸਰ ਨਾ ਛੱਡੀ ਗਈ। ਮਾਰ ਕੁਟਾਈ, ਸਾਰੀ ਸਾਰੀ ਰਾਤ ਅਨੀਂਦੇ ਰੱਖਣਾ ਤੇ ਹੋਰ ਜੋ ਕੁਝ ਵੀ ਸੰਭਵ ਸੀ ਕੀਤਾ ਗਿਆ। ਪਰ ਇਹ ਮਰੀਅਲ ਜਿਹਾ ਸ਼ੰਕਰ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਹੋਇਆ ਸੀ ਕਿ ਨੰਨੇ ਤੋਂ ਬਿਨਾਂ ਹੋਰ ਕੋਈ ਅੱਖਰ ਉਸਦੇ ਮੂੰਹੋਂ ਨਾ ਕਢਵਾਇਆ ਜਾ ਸਕਿਆ। ਨਹੀਂ ਤਾਂ ਤੇਰੇ ਉੱਤੇ ਖੂਨ ਦਾ ਮੁਕੱਦਮਾ ਚਲਾਇਆ ਜਾਵੇਗਾ, ਤੈਨੂੰ ਡਾਕੇ ਦੇ ਜੁਰਮ ਵਿੱਚ ਫਸਾਇਆ ਜਾਵੇਗਾ, ਜੇ ਆਪਣੀ ਤੇ ਆਪਣੇ ਸਾਥੀਆਂ ਦੀ ਸੁੱਖ ਚਾਹੁਣਾ ਏ ਤਾਂ। ਇਸ ਤਰ੍ਹਾਂ ਦੇ ਬੜੇ-ਬੜੇ ਲੈਕਚਰ ਦਿੱਤੇ ਗਏ, ਨਸੀਹਤਾਂ ਦੀ ਭਰਮਾਰ ਪਾਈ ਗਈ, ਪਰ ਸ਼ੰਕਰ ਕੀ ਆਖ ਤੇ ਇਹਨਾਂ ਲੈਕਚਰ ਨਸੀਹਤਾਂ ਦਾ ਅਸਰ ਕੀ ਆਖ। ਸੱਚ ਹੀ ਸ਼ੰਕਰ ਦਾ ਸਰੀਰ ਤਸੀਹੇ ਸਹਿਣ ਜੋਗਾ ਨਹੀਂ ਸੀ। ਜੇ ਹੁੰਦਾ ਤਾਂ ਕਿਉਂ ਉਸ ਨੂੰ ਖੂਨ ਆਉਣਾ ਸ਼ੁਰੂ ਹੋ ਜਾਂਦਾ, ਕਿਉਂ ਉਸ ਦੀਆਂ ਅੱਖਾਂ ਅੱਗੇ ਧੁੰਦ ਆਉਣੀ ਸ਼ੁਰੂ ਹੋ ਜਾਂਦੀ, ਕਿਉਂ ਉਸ ਨੂੰ ਦਿਨ ਰਾਤ ਵਿੱਚ ਕਈ-ਕਈ ਵੇਰਾਂ ਬੇਹੋਸ਼ੀ ਜਿਹੀ ਹੋਣ ਲੱਗ ਪੈਂਦੀ, ਕਿਉਂ ਉਸ ਦੇ ਕੰਨਾਂ ਵਿੱਚ ਢੋਲ ਢਮੱਕੇ ਵੱਜਣ ਲੱਗ ਪੈਂਦੇ। ਇਤਨਾ ਹੀ ਨਹੀਂ, ਵਿੱਚ-ਵਿੱਚ ਉਸ ਦਾ ਦਿਲ ਵੀ ਘਟਣ ਲੱਗ ਪੈਂਦਾ ਸੀ। ਲਗਭਗ ਉਸ ਨੂੰ ਵਿਸ਼ਵਾਸ ਹੁੰਦਾ ਜਾਂਦਾ ਸੀ ਕਿ ਇਸ ਚਾਰ ਦੀਵਾਰੀ ਵਿੱਚੋਂ ਉਸ ਦੀ ਲੋਥ ਹੀ ਬਾਹਰ ਨਿਕਲੇਗੀ, ਸੋ ਵੀ ਤਾਂ ਜੇ ਜੇਲ੍ਹ ਵਾਲਿਆਂ ਨੇ ਗੁੰਮ ਨਾ ਕਰ ਦਿੱਤੀ। ਜੋ ਕੁਝ ਸ਼ੰਕਰ ਨਾਲ ਬੀਤ ਰਹੀ ਸੀ, ਥੋੜ੍ਹੇ ਬਹੁਤ ਫਰਕ ਨਾਲ ਦੂਸਰੇ ਮੁਲਜ਼ਮਾਂ ਦਾ ਵੀ ਇਹੋ ਹਾਲ ਹੋ ਰਿਹਾ ਸੀ। ਅਕਸਰ ਉਹਨਾਂ ਨੂੰ ਕਿਹਾ ਜਾਂਦਾ, ਤੁਹਾਡਾ ਲੀਡਰ ਸ਼ੰਕਰ ਤਾਂ ਕਦੇ ਦਾ ਮੁਆਫੀਨਾਮਾ ਦਾਖਲ ਕਰ ਚੁੱਕਾ ਹੈ, ਫਿਰ ਤੁਸੀਂ ਕਿਉਂ ਖਾਮਖਾਹ ਬਲਦੀ ਦੇ ਬੂਥੇ ਅੱਗੇ ਆਉਂਦੇ ਜੇ? ਕਾਗਜ਼ ਹੇਠ ਅੰਗੂਠੇ ਲਾਓ ਤੇ ਘਰਾਂ ਨੂੰ ਜਾਓ। ਨੌਕਰੀ ਉੱਤੇ ਤੁਸੀਂ ਬਹਾਲ ਕਰ ਦਿੱਤੇ ਜਾਓਗੇ ਤੇ ਬਾਹਰ ਨਿਕਲਦਿਆਂ ਹੀ ਸਾਰੀ ਪਿਛਲੀ ਤਨਖਾਹ ਤੁਹਾਡੀਆਂ ਝੋਲੀਆਂ ਵਿੱਚ ਪਾ ਦਿੱਤੀ ਜਾਏਗੀ। ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੋਇਆ ਕਰਦੀਆਂ। ਕੁਝ ਬੰਦਿਆਂ ਨੂੰ ਫਾਹੁਣ ਵਿੱਚ ਪੁਲਿਸ ਨੂੰ ਕਾਮਯਾਬੀ ਜ਼ਰੂਰ ਹੋਈ, ਪਰ ਉਮੀਦ ਨਾਲੋਂ ਕਿਤੇ ਘੱਟ। ਮਾਮਲਾ ਜੇ ਨਿਰੇ ਦੰਗੇ ਫਸਾਦ ਦਾ ਹੁੰਦਾ ਅਥਵਾ ਮਿੱਲ ਦੀ ਇਮਾਰਤ ਨੂੰ ਨੁਕਸਾਨ ਪਹੁੰਚਾਏ ਜਾਣ ਦਾ, ਤਾਂ ਗੱਲ ਕੋਈ ਵੱਡੀ ਮਹਾਨਤਾ ਵਾਲੀ ਨਹੀਂ ਸੀ। ਪਰ ਇੱਥੇ ਤਾਂ ਬਣ ਚੁੱਕਾ ਸੀ ਲਾਹੌਰ ਦੇ ਸਮੁੱਚੇ ਕਾਰਖਾਨੇਦਾਰਾਂ ਦੇ ਵਕਾਰ ਦਾ ਸਵਾਲ। ਜੇ ਇਸ ਮੁਕੱਦਮੇ ਵਿੱਚ ਉਹਨਾਂ ਨੇ ਮਜ਼ਦੂਰਾਂ ਨੂੰ ਸਾਰੀ ਉਮਰ ਲਈ ਸਿੱਧੇ ਨਾ ਕਰ ਦਿੱਤਾ ਤਾਂ ਕੀ ਪਤਾ ਇਹ ਲੋਕ ਸੱਚਮੁੱਚ ਹੀ ਉਹਨਾਂ ਦਾ ਜੀਣਾ ਦੁੱਭਰ ਕਰ ਦੇਣ। ਇਹੋ ਵਜ੍ਹਾ ਸੀ ਕਿ ਮਾਮੂਲੀ ਜਿਹੇ ਮੁਕੱਦਮੇ ਦੀ ਨਾ ਕੇਵਲ ਪੈਰਵੀ ਲਈ ਬਲਕਿ ਹਰ ਹੀਲੇ ਫਰੀਕੈਨ ਨੂੰ ਪਛਾੜਨ ਲਈ ਸਾਰੇ ਮਿੱਲ ਮਾਲਕ ਇਕਮੁੱਠ ਹੋ ਕੇ ਲੜ ਰਹੇ ਸਨ। ਤੇ ਇਹਨਾਂ ਦੇ ਮੁਕਾਬਲੇ ਵਿੱਚ ਸਨ ਉਹ ਲੋਕ ਜਿਨ੍ਹਾਂ ਦੀ ਨਾ ਕੋਈ ਮੁਕੰਮਲ ਤੌਰ ਤੇ ਜਥੇਬੰਦੀ ਸੀ, ਨਾ ਹੀ ਮੁਕੱਦਮੇ ਤੇ ਖਰਚਣ ਲਈ ਪੈਸਾ। ਆਮ ਲੋਕਾਂ, ਖਾਸ ਕਰਕੇ ਮਜ਼ਦੂਰ ਤਬਕੇ ਦੀ ਹਮਦਰਦੀ ਜ਼ਰੂਰ ਇਹਨਾਂ ਨਾਲ ਸੀ, ਪਰ ਨਿਰੀ ਹਮਦਰਦੀ ਕੀ ਕਰ ਸਕਦੀ ਸੀ ਜਦ ਤੀਕ ਵਸੀਲੇ ਨਾ ਹੋਣ। ਫਿਰ ਵੀ ਜਿੰਨੇ ਜੋਗੇ ਹੈ ਸਨ ਪੈਰਵੀ ਲਈ ਹੱਥ ਪੈਰ ਮਾਰ ਰਹੇ ਸਨ। ਵਕੀਲ ਦਾ ਪ੍ਰਬੰਧ ਵੀ ਕਰ ਲਿਆ ਗਿਆ ਤੇ ਪੇਸ਼ੀ ਵਾਲੇ ਦਿਨ ਕਚਹਿਰੀ ਵਿੱਚ ਇਹਨਾਂ ਦੀ ਭੀੜ-ਭਾੜ ਵੀ ਘੱਟ ਨਹੀਂ ਸੀ ਹੁੰਦੀ। ਪਰ ਹਕੀਕਤ ਵਿੱਚ ਇਹ ਸਾਰਾ ਕੁਝ ਨਿਰਮੂਲ ਤੇ ਬੇਅਰਥ ਜਿਹਾ ਸੀ, ਜਦਕਿ ਨਾ ਤਾਂ ਉਹਨਾਂ ਦੀ ਮੁਲਜ਼ਮਾਂ ਤੀਕ ਰਸਾਈ ਸੀ, ਨਾ ਹੀ ਰਿਸ਼ਤੇਦਾਰਾਂ ਦੀ, ਬਲਕਿ ਉਹਨਾਂ ਨੂੰ ਤਾਂ ਇਤਨਾ ਵੀ ਪਤਾ ਨਹੀਂ ਸੀ ਕਿਹੜਾ ਮੁਲਜ਼ਮ ਕਿੱਥੇ ਹੈ ਤੇ ਕਿਸ ਨਾਲ ਕੀ ਕੁਝ ਬੀਤ ਰਹੀ ਹੈ। ਸ਼ੰਕਰ ਬਾਰੇ ਤਾਂ ਉੱਕਾ ਕਿਸੇ ਨੂੰ ਕੁਝ ਨਹੀਂ ਸੀ ਪਤਾ, ਛੁੱਟ ਉੱਡਦੀਆਂ ਅਫਵਾਹਾਂ ਤੋਂ। ਕੋਈ ਕਹਿੰਦਾ ਉਸ ਨੂੰ ਮਿੰਟਗੁਮਰੀ ਜੇਲ੍ਹ ਵਿੱਚ ਘੱਲ ਦਿੱਤਾ ਗਿਆ ਹੈ, ਕੋਈ ਮੁਲਤਾਨ ਕਹਿੰਦਾ ਤੇ ਕਈ ਇਹ ਵੀ ਆਖਦੇ ਸੁਣਾਈ ਦਿੰਦੇ ਸਨ, ਕਿਤੇ ਵੀ ਨਹੀਂ ਜੇ ਖੜਿਆ, ਇੱਥੇ ਲਾਹੌਰ ਦੀ ਜੇਲ੍ਹ ਵਿੱਚ ਲੁਕਾਇਆ ਹੋਇਆ ਏ।
ਮਿੱਲ ਬੰਦ ਪਈ ਸੀ, ਮਜ਼ਦੂਰ ਬੇਕਾਰ ਪਏ ਫਿਰਦੇ ਸਨ। ਰਾਏ ਸਾਹਿਬ ਦੀ ਹਵੇਲੀ ਮਾਤਮ ਦੀ ਸਰਾਂ ਦਿਖਾਈ ਦਿੰਦੀ ਸੀ। ਸਭ ਪਾਸੇ ਦਿਲ ਢਾਊ ਨਜ਼ਾਰਾ ਸੀ। ਬੇਵੱਸੀ ਤੇ ਅਰਮਾਨ ਵਿੱਚ ਉਂਗਲਾਂ ਮਰੋੜਦੇ, ਬੁੱਲ੍ਹ ਟੁੱਕਦੇ ਹੋਏ ਮਜ਼ਦੂਰ ਇੱਕ ਦੂਜੇ ਦੇ ਕੰਨਾਂ ਨਾਲ ਮੂੰਹ ਜੋੜ-ਜੋੜ ਕੇ ਦੁੱਖ ਦਰਦ ਸਾਂਝੇ ਕਰਦੇ ਸਨ। ਪਰ ਦੁੱਖ ਦਰਦ ਸਾਂਝਾ ਹੋਣ ਤੇ ਵੀ ਇਸ ਦੇ ਘਟਣ ਦੇ ਲੱਛਣ ਕਿਸੇ ਨੂੰ ਘੱਟ ਵੱਧ ਹੀ ਦਿਖਾਈ ਦਿੰਦੇ ਸਨ। ਨਿਰਾਸ਼ਾ ਦੀ ਮੱਸਿਆ ਵਿੱਚ ਆਸ਼ਾ ਦਾ ਜੋ ਛੋਟਾ ਜਿਹਾ ਟਿਮਕਣਾ ਉਹਨਾਂ ਲੋਕਾਂ ਨੂੰ ਦਿਖਾਈ ਦਿੱਤਾ ਸੀ ਤਾਂ ਬਲਦੇਵ ਦੀ ਸ਼ਮੂਲੀਅਤ ਨਾਲ। ਪਰ ਜਿਉਂ ਹੀ ਖਬਰ ਉੱਡੀ ਕਿ ਬਲਦੇਵ ਨੂੰ ਉਸ ਦੇ ਪਿਓ ਨੇ ਫਾਰਖਤੀ ਦੇ ਦਿੱਤੀ ਹੈ, ਇਹ ਟਿਮਕਣਾ ਵੀ ਬੁਝੂ-ਬੁਝੂ ਕਰਨ ਲੱਗ ਪਿਆ। ਸਵਾਲ ਮੁੜ ਉਹੀ ਸਾਹਮਣੇ ਉਪਸਥਿਤ ਸੀ ਕਿ ਨਿਰੀ ਹਮਦਰਦੀ ਕੀ ਸਵਾਰੇਗੀ ਜੇ ਅਗਲੇ ਦੇ ਹੱਥ ਵਿੱਚੋਂ ਤਾਕਤ ਹੀ ਖੋਹ ਲਈ ਹੋਵੇ। 10 ਕੁ ਵਜੇ ਦਾ ਵਕਤ ਸੀ। ਥੜ੍ਹੀ ਤੇ ਲੇਟਿਆਂ ਸ਼ੰਕਰ ਦੀ ਇਸ ਵੇਲੇ ਅੱਖ ਲੱਗ ਗਈ। ਕੁਝ ਤਾਂ ਸਰੀਰਕ ਪੀੜ ਕਰਕੇ ਜਿਹੜੀ ਪਿਛਲੇ ਕਈਆਂ ਦਿਨਾਂ ਤੋਂ ਉਸ ਨੂੰ ਪਹੁੰਚਾਈ ਜਾ ਰਹੀ ਸੀ ਤੇ ਕੁਝ ਮਾਲਤੀ ਦੇ ਖਿਆਲਾਂ ਵਿੱਚ ਗੁਆਚੇ ਰਹਿਣ ਕਰਕੇ ਕਈ ਰਾਤਾਂ ਉਸਨੇ ਝਟਪਟਾਂਦਿਆਂ ਗੁਜ਼ਾਰੀਆਂ ਸਨ। ਮਾਲਤੀ ਨੂੰ ਕਈਆਂ ਸ਼ਕਲਾਂ, ਕਈਆਂ ਹਾਲਤਾਂ ਵਿੱਚ ਉਹ ਵੇਖ ਰਿਹਾ ਸੀ। ਕਿਸ ਦੇ ਆਸਰੇ ਜੀਏਗੀ ਉਹ ਅਭਾਗਣੀ? ਕਮਰ ਬਾਰੇ ਵੀ ਤਾਂ ਕੁਝ ਪਤਾ ਨਹੀਂ ਸੀ ਕਿਸ ਵੇਲੇ ਬੇਗਾਨੇ ਪੁੱਤਰ ਉਸ ਨੂੰ ਜੇਲ੍ਹ ਵਿੱਚ ਧੱਕ ਦੇਣਗੇ ਤੇ ਵਿਚਾਰੀ ਸਲੀਮਾ। ਉਸ ਦੀ ਵਿਚਾਰਧਾਰਾ ਅੱਧ ਵਾਟੇ ਹੀ ਟੁੱਟ ਗਈ ਜਦ ਬਾਹਰੋਂ ਉਸ ਦਾ ਨਾਂ ਲੈ ਕੇ ਕਿਸੇ ਨੇ ਆਵਾਜ਼ ਮਾਰੀ। ਇਹ ਵਾਰਡਨ ਸੀ ਤੇ ਸ਼ੰਕਰ ਲਈ ਮੁਲਾਕਾਤ ਦਾ ਪਰਵਾਨਾ ਲਿਆਇਆ ਸੀ। ਮੇਰੀ ਮੁਲਾਕਾਤ? ਸ਼ੰਕਰ ਨੇ ਹੈਰਾਨੀ ਨਾਲ ਪੁੱਛਿਆ, ਕੌਣ ਹੈ ਜਮਾਂਦਾਰ ਜੀ ਮੇਰਾ ਮੁਲਾਕਾਤੀ? ਮਾਲਤੀ, ਵਾਰਡਨ ਨੇ ਰਜਿਸਟਰ ਵਿੱਚੋਂ ਨਾਂ ਪੜ੍ਹ ਕੇ ਸੁਣਾਇਆ। ਉੱਠ ਕੇ ਤੁਰਨ ਦੀ ਅਸੰਗ ਸ਼ੰਕਰ ਵਿੱਚ ਨਾ ਮਾਤਰ ਹੀ ਬਾਕੀ ਸੀ, ਪਰ ਮਾਲਤੀ ਦਾ ਨਾਂ ਸੁਣਦਿਆਂ ਹੀ ਜਿਵੇਂ ਉਸ ਦੇ ਸਰੀਰ ਵਿੱਚ ਕੋਈ ਨਵੀਂ ਸ਼ਕਤੀ ਪੈਦਾ ਹੋ ਗਈ। ਉਹ ਥੜ੍ਹੀ ਤੋਂ ਉੱਠਿਆ ਤੇ ਕੋਠੜੀ ਚੋਂ ਬਾਹਰ ਨਿਕਲ ਕੇ ਵਾਰਡਨ ਦੇ ਨਾਲ ਤੁਰ ਪਿਆ। ਹੋਰ ਕੈਦੀਆਂ ਵਾਂਗ ਉਸ ਨੂੰ ਸੀਖਾਂ ਤੇ ਜਾਲੀ ਵਾਲੇ ਕਮਰੇ ਵਿੱਚ ਨਹੀਂ ਸੀ ਲਿਜਾਇਆ ਗਿਆ, ਸਗੋਂ ਜੇਲ੍ਹ ਦੇ ਖਾਸ ਹੁਕਮ ਨਾਲ ਡਿਉਢੀ ਨਾਲ ਦੇ ਕਮਰੇ ਵਿੱਚ, ਜਿੱਥੇ ਇੱਕ ਸਿੱਧ ਪੱਧਰੀ ਜਿਹੀ ਮੇਜ਼ ਦੁਆਲੇ ਤਿੰਨ ਕੁਰਸੀਆਂ ਪਈਆਂ ਸਨ। ਸ਼ੰਕਰ ਕੁਰਸੀ ਤੇ ਬੈਠ ਗਿਆ, ਪਰ ਬੈਠਣਾ ਉਸ ਲਈ ਮੁਸ਼ਕਿਲ ਸੀ। ਉਹ ਘੜੀ-ਮੁੜੀ ਕਮਰੇ ਦੀ ਬਾਰੀ ਵਿੱਚੋਂ ਬਾਹਰ ਝਾਂਕਦਾ ਹੋਇਆ ਸ਼ੰਕਾ ਕਰ ਰਿਹਾ ਸੀ ਕਿ ਸੱਚਮੁੱਚ ਮਾਲਤੀ ਮੈਨੂੰ ਮਿਲਣ ਆਈ ਹੈ। ਇੰਨੇ ਨੂੰ ਦੂਰੋਂ ਉਸਨੇ ਮਾਲਤੀ ਨੂੰ ਇੱਕ ਨੰਗੇ ਸਿਰ ਵਾਲੇ ਖੱਦਰ ਪੋਸ਼ ਨਾਲ ਆਉਂਦਿਆਂ ਵੇਖਿਆ। ਖੁਸ਼ੀ ਨਾਲ ਉਸ ਦਾ ਦਿਲ ਧੜਕਣ ਲੱਗ ਪਿਆ, ਲੱਤਾਂ ਕੰਬਣ ਲੱਗੀਆਂ। ਦੂਜੇ ਹੀ ਪਲ ਮਾਲਤੀ ਉਹਦੀ ਜੱਫੀ ਵਿੱਚ ਸੀ। ਕਿੰਨਾ ਹੀ ਚਿਰ ਦੋਹਾਂ ਦੇ ਮੂੰਹੋਂ ਕੋਈ ਗੱਲ ਨਾ ਨਿਕਲੀ। ਮਾਲਤੀ ਨੇ ਜਦ ਉਸਦੇ ਪੀਲੇ ਚਿਹਰੇ ਅਤੇ ਧਸੀਆਂ ਹੋਈਆਂ ਅੱਖਾਂ ਵੱਲ ਤੱਕਿਆ ਤਾਂ ਸਹਿਮ ਗਈ। ਸ਼ੰਕਰ ਵਿੱਚ ਜਿਉਂਦੇ ਰਹਿਣ ਦੇ ਬਹੁਤ ਥੋੜ੍ਹੇ ਨਿਸ਼ਾਨ ਬਾਕੀ ਸਨ। ਇਹ ਮਿਲਣੀ ਦੋਹਾਂ ਲਈ ਮਾਨੋ ਜੁਗਾਂ ਬਾਅਦ ਦੀ ਮਿਲਣੀ ਸੀ। ਨਾ ਰੋ ਬੱਚੀਏ, ਬਸ ਕਰ, ਸ਼ੰਕਰ ਨੇ ਆਪਣਾ ਸੁੱਕਾ ਹੱਥ ਉਹਦੀ ਪਿੱਠ ਤੇ ਫੇਰਦਿਆਂ ਕਿਹਾ। ਪਰ ਮਾਲਤੀ ਪਾਸ ਛੁੱਟ ਹੰਝੂਆਂ ਦੇ ਹੋਰ ਕੁਝ ਨਹੀਂ ਸੀ। ਹੁਣ ਤੀਕ ਨਾਲ ਦੀ ਕੁਰਸੀ ਤੇ ਬੈਠੇ ਖੱਦਰ ਪੋਸ਼ ਨੂੰ ਸ਼ੰਕਰ ਨੇ ਨਹੀਂ ਸੀ ਪਛਾਤਾ, ਕੁਝ ਨਜ਼ਰ ਦੀ ਕਮਜ਼ੋਰੀ ਕਰਕੇ ਤੇ ਕੁਝ ਹੰਝੂਆਂ ਦੇ ਤੂਫਾਨ ਕਰਕੇ। ਤੇ ਜਿਉਂ ਹੀ ਉਸਨੇ ਧਿਆਨ ਨਾਲ ਤੱਕਿਆ ਤਾਂ ਧਮਾਕੇ ਵਰਗੀ ਆਵਾਜ਼ ਵਿੱਚ ਚਿੱਲਾਇਆ, ਛੋਟੇ ਰਾਏ ਸਾਹਿਬ, ਤੁਸੀਂ ਇਹਨਾਂ ਕੱਪੜਿਆਂ ਵਿੱਚ?
ਉਸ ਨੂੰ ਆਪਣੀਆਂ ਅੱਖਾਂ ਦਾ ਯਕੀਨ ਨਹੀਂ ਸੀ ਆ ਰਿਹਾ। ਮਾਲਤੀ ਦੇ ਸਿਰ ਵਿੱਚੋਂ ਜਦ ਸਾਰਾ ਪਾਣੀ ਵਹਿ ਗਿਆ ਤਾਂ ਉਸਨੇ ਸੰਖੇਪ ਵਿੱਚ ਬਲਦੇਵ ਬਾਰੇ ਸਭ ਕੁਝ ਦੱਸਿਆ ਤੇ ਆਪਣੇ ਉੱਤੇ ਉਸ ਦੀ ਦਇਆ ਨੂੰ ਹੋਰ ਵੀ ਵਧਾ ਕੇ। ਸ਼ੰਕਰ ਦੇ ਦਿਲ ਨੇ ਸ਼ੰਕਾ ਪ੍ਰਗਟ ਕੀਤੀ, ਇਹ ਕਿਤੇ ਰਾਏ ਸਾਹਿਬ ਦਾ ਕੋਈ ਨੀਤੀ ਚੱਕਰ ਤਾਂ ਨਹੀਂ? ਪਰ ਬਲਦੇਵ ਦੇ ਸੰਜੀਦਗੀ ਭਰੇ ਪ੍ਰਭਾਵ ਨੇ ਉੱਤਰ ਦਿੱਤਾ, ਨਹੀਂ, ਬਿਲਕੁਲ ਨਹੀਂ। ਕੰਡਿਆਲੇ ਜੰਗਲਾਂ ਵਿੱਚ ਵੀ ਚੰਦਨ ਦਾ ਬੂਟਾ ਉੱਗ ਪੈਣਾ ਅਸੰਭਵ ਨਹੀਂ ਹੁੰਦਾ। ਨਿਰਾਸ਼ਾ ਵਿੱਚ ਸ਼ੰਕਰ ਨੂੰ ਆਸ ਦਾ ਟਿਮਕਣਾ ਦਿਸਿਆ। ਉਸ ਨੇ ਨੀਵਿਆਂ ਹੋ ਕੇ ਬਲਦੇਵ ਦੇ ਪੈਰ ਛੂਹਣੇ ਚਾਹੇ, ਪਰ ਬਲਦੇਵ ਨੇ ਉਸ ਦੀ ਖਾਹਿਸ਼ ਪੂਰੀ ਨਾ ਹੋਣ ਦਿੱਤੀ। ਸ਼ੰਕਰ ਦੀ ਬਾਣੀ ਵਿੱਚ ਉਸ ਮਹਾਨ ਆਤਮਾ ਲਈ ਇੱਕ ਵੀ ਪੂਰਾ ਸ਼ਬਦ ਨਹੀਂ ਸੀ ਜਿਸ ਨੇ ਉਸ ਦੀ ਰੁਲਦੀ ਬੱਚੀ ਨੂੰ, ਉਸ ਦੇ ਨਿਆਸਰੇ ਸਾਥੀਆਂ ਨੂੰ ਆਪਣੀ ਛਾਂ ਹੇਠ ਲੈ ਕੇ ਉਸ ਦੀ ਅਸਹਿ ਚਿੰਤਾ ਦਾ ਭਾਰ ਵੰਡਾਇਆ ਸੀ। ਮੇਰੇ ਬਜ਼ੁਰਗਵਾਰ, ਬਲਦੇਵ ਨੇ ਮਿੱਠੀ ਹਮਦਰਦੀ ਵਿੱਚ ਕਿਹਾ, ਮਾਲਤੀ ਜੀ ਲਈ ਤੁਸੀਂ ਚਿੰਤਾ ਨਾ ਕਰੋ। ਮੇਰੇ ਹੁੰਦਿਆਂ ਇਸ ਦੀ ਵਾਹ ਵੱਲ ਕੋਈ ਨਹੀਂ ਤੱਕ ਸਕਦਾ। ਮੈਂ ਆਪਣਾ ਸਰਬੰਸ ਦੇ ਕੇ ਵੀ ਇਸ ਦੇਵੀ ਦੀ ਰੱਖਿਆ ਕਰਾਂਗਾ। ਭਾਵੇਂ ਮੇਰੀਆਂ ਰਗਾਂ ਵਿੱਚ ਪਾਪਾ ਜੀ ਦਾ ਕਠੋਰ ਖੂਨ ਹੈ, ਪਰ ਮੈਂ ਇੱਕ ਸੁਭਾਗੀ ਦੇਵੀ ਮਾਂ ਦਾ ਦੁੱਧ ਚੁੰਘਿਆ ਹੈ। ਸ਼ੁਕਰ ਦੇ ਹੌਲੇ ਖੰਭਾਂ ਨਾਲ ਸ਼ੰਕਰ ਦਾ ਸਰੀਰ ਸੁੱਖ ਦੇ ਆਕਾਸ਼ ਮੰਡਲ ਵਿੱਚ ਉੱਡਣ ਲੱਗਾ। ਓ ਮੇਰੇ ਮਾਲਕ, ਤੁਹਾਡੇ ਅਹਿਸਾਨਾਂ ਦਾ ਬਦਲਾ ਮੈਂ ਕਿੱਥੇ ਦਿਆਂਗਾ? ਇਹ ਕੋਈ ਅਹਿਸਾਨ ਨਹੀਂ ਜੀ, ਆਪਣੇ ਇਨਸਾਨੀ ਫਰਜ਼ ਨੂੰ ਨਿਭਾਉਣ ਤੋਂ ਜ਼ਿਆਦਾ ਮੈਂ ਕੁਝ ਨਹੀਂ ਕੀਤਾ, ਬਲਦੇਵ ਨੇ ਅਤਿ ਕੋਮਲ ਲਹਿਜੇ ਵਿੱਚ ਕਿਹਾ। ਪਰਮਾਤਮਾ ਤੁਹਾਨੂੰ ਇਸ ਦਾ ਬਦਲਾ ਦੇਵੇ, ਸ਼ੰਕਰ ਨੇ ਉਸ ਦੇ ਹੱਥ ਨੂੰ ਬੋਸਾ ਦਿੰਦਿਆਂ ਕਿਹਾ। ਮੈਂ ਕਿਸੇ ਕਾਬਲ ਵਕੀਲ ਦੀ ਖਿਦਮਾਤ ਹਾਸਲ ਕਰਕੇ ਤੁਹਾਡੇ ਤੇ ਬਾਕੀ ਸਾਥੀਆਂ ਦੇ ਕੇਸ ਨੂੰ ਨਵੇਂ ਸਿਰੇ ਪੇਸ਼ ਕਰਾਂਗਾ। ਤੁਸੀਂ ਘਬਰਾਓ ਬਿਲਕੁਲ ਨਾ। ਮਾਲਤੀ ਜੀ ਨੂੰ ਵੀ ਹੌਸਲਾ ਦਿਓ, ਬਲਦੇਵ ਨੇ ਪਿਆਰ ਥਰਕਦੇ ਗਲੇ ਵਿੱਚੋਂ ਕਿਹਾ। ਈਸ਼ਵਰ ਤੁਹਾਡਾ ਸਹਾਈ ਹੋਵੇ, ਸ਼ੰਕਰ ਉਸ ਦੇ ਅਹਿਸਾਨਾਂ ਦੇ ਬੋਝ ਥੱਲੇ ਬੋਲਿਆ। ਮੈਂ ਤਾਂ ਹੁਣ ਕੋਈ ਦਿਨ ਦਾ ਹੀ ਮਹਿਮਾਨ ਹਾਂ, ਪਰ ਤੁਸੀਂ ਉਹਨਾਂ ਵਿਚਾਰਿਆਂ ਲਈ ਜੇ ਕੁਝ ਕਰ ਸਕੋ ਕਰਨਾ ਜਿਹੜੇ। ਵਿੱਚੋਂ ਹੀ ਮਾਲਤੀ ਉਸ ਦੇ ਗਲ ਵਿੱਚ ਬਾਂਹ ਪਾ ਕੇ ਬੋਲੀ, ਬਾਊ ਜੀ, ਇਹ ਤੁਸੀਂ ਕੀ ਪਏ ਕਹਿੰਦੇ ਹੋ? ਪਰਮਾਤਮਾ ਕਰੇ ਮੇਰੀ ਵੀ ਉਮਰ ਤੁਹਾਨੂੰ ਲੱਗੇ। ਬਲਦੇਵ ਨੇ ਪੁਸ਼ਟੀ ਕੀਤੀ, ਇਹੋ ਜਿਹੀਆਂ ਗੱਲਾਂ ਕਰਕੇ ਆਪਣੀ ਮਾਸੂਮ ਬੱਚੀ ਦਾ ਦਿਲ ਨਾ ਤੋੜੋ, ਇਹ ਅੱਗੇ ਹੀ ਬਹੁਤ ਦੁਖੀ ਹੈ। ਮੇਰੇ ਆਕਾ, ਸ਼ੰਕਰ ਨੇ ਹੈਰਾਨੀ ਭਰੀ ਆਵਾਜ਼ ਵਿੱਚ ਪੁੱਛਿਆ, ਇਹ ਤੁਸਾਂ ਕੀ ਕੀਤਾ? ਰਾਜ ਭਾਗ ਛੱਡ ਕੇ ਇਤਨੀ ਜਲਦੀ ਤਿਆਗ ਦੀ ਮੂਰਤ ਬਣ ਗਏ? ਇਹ ਮੈਂ ਨਹੀਂ ਕੀਤਾ, ਮੇਰੇ ਪਿਤਾ ਜੀ ਦੇ ਜ਼ੁਲਮਾਂ ਨੇ ਕਰਵਾਇਆ ਹੈ। ਈਸ਼ਵਰ ਉਹਨਾਂ ਨੂੰ ਸੁਮੱਤ ਦੇਵੇ ਤੇ ਤੁਹਾਡਾ ਸਹਾਈ ਹੋਵੇ, ਸ਼ੰਕਰ ਨੇ ਦਿਲ ਦੀ ਡੂੰਘੀ ਤਹਿ ਵਿੱਚੋਂ ਅਸੀਸ ਦਿੱਤੀ। ਤੁਹਾਡੀ ਬਾਣੀ ਸਫਲੀ ਹੋਵੇ, ਬਲਦੇਵ ਨੇ ਸ਼ਰਧਾ ਨਾਲ ਸਿਰ ਨਿਵਾ ਕੇ ਆਖਿਆ। ਤੁਸੀਂ ਹਰ ਤਰ੍ਹਾਂ ਦੀ ਤਸੱਲੀ ਰੱਖੋ, ਖਾਸ ਕਰਕੇ ਮਾਲਤੀ ਜੀ ਵੱਲੋਂ। ਮੇਰੇ ਮਾਲਕ, ਹੁਣ ਮੈਨੂੰ ਪੂਰੀ ਤਸੱਲੀ ਹੈ, ਅੱਜ ਮੈਂ ਇਸ ਵੱਲੋਂ ਨਿਸ਼ਚਿੰਤ ਹੋ ਗਿਆ ਹਾਂ, ਸ਼ੰਕਰ ਨੇ ਗਦਗਦ ਹੋ ਕੇ ਕਿਹਾ।
ਤੇ ਮਾਲਤੀ ਜੀ ਨੂੰ ਇਹ ਵੀ ਸਮਝਾ ਦਿਓ, ਬਲਦੇਵ ਨੇ ਸ਼ਾਂਤ ਭਾਵ ਵਿੱਚ ਕਿਹਾ, ਕਿ ਇਹ ਤੁਹਾਡੇ ਗਮ ਵਿੱਚ ਬਹੁਤ ਦੁਖੀ ਨਾ ਹੋਇਆ ਕਰੇ। ਤੁਹਾਡੇ ਪਿੱਛੋਂ ਸ਼ਾਇਦ ਇਹ ਇੱਕ ਰਾਤ ਵੀ ਨਹੀਂ ਸੁੱਤੀ। ਪਗਲੀ ਬੇਟੀ, ਸ਼ੰਕਰ ਨੇ ਮਾਲਤੀ ਦੇ ਸਿਰ ਨੂੰ ਬਾਹਾਂ ਵਿੱਚ ਘੁੱਟ ਕੇ ਕਿਹਾ, ਕਿਸ ਦੀ ਚਿੰਤਾ? ਤੇਰਾ ਪਿਓ ਕੋਈ ਚੋਰੀ ਚਕਾਰੀ ਕਰਕੇ ਤਾਂ ਜੇਲ੍ਹ ਵਿੱਚ ਨਹੀਂ ਆਇਆ, ਆਪਣੇ ਦੁਖੀ ਭਰਾਵਾਂ ਦੀ ਸੇਵਾ ਬਦਲੇ ਆਇਆ ਏ। ਤੈਨੂੰ ਸਗੋਂ ਫਖਰ ਕਰਨਾ ਚਾਹੀਦਾ ਹੈ ਕਿ ਤੇਰੇ ਪਿਓ ਦੀ ਜ਼ਿੰਦਗੀ ਵਿੱਚ ਜੇ ਉਸਦੇ ਕੋਈ ਦਿਨ ਲੇਖੇ ਲੱਗੇ ਨੇ ਤਾਂ ਸਿਰਫ ਇਹੋ। ਇਸ ਸੇਵਾ ਬਦਲੇ ਜਿਸ ਦਿਨ ਇਹ ਸਰੀਰ ਲੇਖੇ ਲੱਗ ਜਾਵੇਗਾ, ਉਸ ਦਿਨ ਸਮਝੀਂ ਤੇਰੇ ਪਿਓ ਦੀ ਸੰਸਾਰ ਯਾਤਰਾ ਸਫਲ ਹੋਈ। ਮੈਂ ਦੁਖੀ ਸਾਂ, ਗਮਗੀਨ ਸਾਂ, ਮੇਰੀ ਹਾਲਤ ਕਾਬਲੇ ਰਹਿਮ ਸੀ। ਤੇਰੇ ਆਉਣ ਤੋਂ ਪਹਿਲਾਂ ਤੇਰੀ ਤੇ ਆਪਣੇ ਸਾਥੀਆਂ ਦੀ ਚਿੰਤਾ ਮੈਨੂੰ ਲੂਹ ਰਹੀ ਸੀ, ਪਰ ਹੁਣ ਜਦ ਕਿ ਇਸ ਪਵਿੱਤਰ ਹਸਤੀ ਨੇ ਸਭ ਜ਼ਿੰਮੇਵਾਰੀਆਂ ਚੁੱਕ ਲਈਆਂ ਨੇ ਤਾਂ ਮੈਂ ਸੁਖੀ ਹਾਂ। ਆਪਣੇ ਆਪ ਨੂੰ ਭਾਗਵਾਨ ਸਮਝਣ ਲੱਗ ਪਿਆ ਹਾਂ। ਮੇਰੇ ਸਾਰੇ ਫਿਕਰ ਦੂਰ ਹੋ ਗਏ ਨੇ। ਸ਼ੰਕਰ ਦੇ ਵਾਕ ਸਨ ਕਿ ਮਾਲਤੀ ਦੇ ਕਮਜ਼ੋਰ ਦਿਲ ਲਈ ਸਜੀਵਨੀ। ਉਸ ਦੀਆਂ ਅੱਖਾਂ ਖੁੱਲ੍ਹ ਗਈਆਂ, ਉਹ ਕਾਇਰ ਤੋਂ ਦਲੇਰ ਹੋ ਗਈ। ਉਹੀ ਜਿਹੜੀ ਆਪਣੇ ਆਪ ਨੂੰ ਹੁਣ ਤੋਂ ਪਹਿਲਾਂ ਪੈਰਾਂ ਹੇਠ ਰੀਂਗਦੀ ਇੱਕ ਸੁੰਡੀ ਤੋਂ ਵੱਧ ਨਹੀਂ ਸੀ ਸਮਝਦੀ, ਆਪਣੇ ਆਪ ਨੂੰ ਪੂਰੀ ਬਲਵਤੀ ਤੇ ਸੰਤੁਸ਼ਟ ਅਨੁਭਵ ਕਰ ਰਹੀ ਸੀ। ਉਸ ਦਾ ਦਿਲ ਬੋਲ ਉੱਠਿਆ ਸੀ, ਮੈਂ ਕਿਹੜੇ ਗੱਲੋਂ ਘੱਟ ਹਾਂ? ਇਸ ਪਿਓ ਦੀ ਧੀ ਹਾਂ, ਆਪਣੇ ਪਿਤਾ ਦੇ ਅਧੂਰੇ ਕੰਮਾਂ ਨੂੰ ਪੂਰਾ ਕਰਾਂਗੀ। ਮੈਂ ਭਾਰਤ ਮਾਤਾ ਦੀ ਸੇਵਾ ਵਿੱਚ, ਭਰਾਵਾਂ ਦੀ ਸੇਵਾ ਵਿੱਚ ਆਪਣਾ ਜੀਵਨ ਲਾ ਦਿਆਂਗੀ। ਮੈਂ ਆਪਣਾ ਇੱਕ ਇੱਕ ਸੁਆਸ ਪਿਤਾ ਦੇ ਆਦਰਸ਼ ਨੂੰ ਪੂਰਿਆ ਕਰਨ ਲਈ ਵਰਤਾਂਗੀ। ਇਸ ਤੋਂ ਬਾਅਦ ਚੋਖਾ ਚਿਰ ਮੁਕੱਦਮੇ ਬਾਰੇ ਤੇ ਹੋਰ ਗੱਲਾਂ ਹੁੰਦੀਆਂ ਰਹੀਆਂ। ਗੱਲਾਂ ਦਾ ਸਿਲਸਿਲਾ ਹਜੇ ਇੱਥੇ ਤੀਕ ਹੀ ਪੁੱਜਾ ਸੀ ਕਿ ਉਹੀ ਵਾਰਡਨ ਆਜਜ਼ੀ ਨਾਲ ਬੋਲਿਆ, ਵਕਤ ਹੋ ਗਿਆ ਜੀ। ਅੱਛਾ ਪੁੱਤਰੀ, ਸ਼ੰਕਰ ਨੇ ਇੱਕ ਵਾਰੀ ਫਿਰ ਮਾਲਤੀ ਨੂੰ ਰੱਜਵਾਂ ਪਿਆਰ ਦਿੰਦਿਆਂ ਕਿਹਾ, ਜਾਓ, ਈਸ਼ਵਰ ਸਹਾਈ ਹੋਵੇ। ਸਿਰਫ ਇੱਕ ਗੱਲ ਹੋਰ ਸੁਣਦੀ ਜਾ ਮਾਲਾ, ਇਹ ਕਦੀ ਨਾ ਭੁੱਲੀਂ ਕਿ ਤੂੰ ਸ਼ੰਕਰ ਦੀ ਧੀ ਹੈ ਤੇ ਸ਼ੰਕਰ ਆਪਣੀ ਸੰਤਾਨ ਪਾਸੋਂ ਕੀ ਉਮੀਦ ਰੱਖਦਾ ਹੈ। ਬਸ। ਮਾਲਤੀ ਦੀ ਸਿੱਕ ਹਜੇ ਤੱਕ ਪੂਰੀ ਨਹੀਂ ਸੀ ਹੋਈ। ਉਹ ਤਾਂ ਹਾਲੇ ਬੜਾ ਕੁਝ ਦੱਸਣਾ ਚਾਹੁੰਦੀ ਸੀ, ਖਾਸ ਕਰਕੇ ਪਿਓ ਦੀ ਇਸ ਹੱਦ ਤੀਕ ਸਰੀਰਕ ਕਮਜ਼ੋਰੀ ਬਾਰੇ, ਪਰ ਜਾਂ ਤਾਂ ਵਕਤ ਨਾ ਮਿਲਣ ਕਰਕੇ ਤੇ ਜਾਂ ਸ਼ਾਇਦ ਇਸ ਵੇਲੇ ਐਸਾ ਪ੍ਰਸੰਗ ਛੇੜਨਾ ਉਸ ਨੂੰ ਚੰਗਾ ਨਹੀਂ ਸੀ ਜਾਪਿਆ। ਮੁਲਾਕਾਤ ਖਤਮ ਹੋਈ। ਅੰਕ 25ਵਾਂ। ਹੜਤਾਲ ਹੋਈ ਨੂੰ ਪੂਰਾ ਇੱਕ ਮਹੀਨਾ ਬੀਤ ਗਿਆ। ਕੋਈ ਸੁਲ੍ਹਾ ਸਮਝੌਤਾ ਨਹੀਂ ਹੋਇਆ, ਨਾ ਹੀ ਹੜਤਾਲ ਖੁੱਲ੍ਹੀ। ਇਧਰ ਬਲਦੇਵ ਦੀ ਹਿੰਮਤ ਨਾਲ ਲੇਬਰ ਯੂਨੀਅਨ ਦੀ ਕਾਇਮੀ ਹੋ ਗਈ, ਜਿਸ ਵਿੱਚ ਲਾਹੌਰ ਦੀਆਂ ਲਗਭਗ ਸਾਰੀਆਂ ਮਿੱਲਾਂ ਦੇ ਮਜ਼ਦੂਰਾਂ ਨੂੰ ਸੰਗਠਿਤ ਕਰ ਦਿੱਤਾ ਗਿਆ। ਉਸ ਦਿਨ ਕਲੱਬ ਵਿੱਚ ਬੈਠ ਕੇ ਮਿੱਲ ਮਾਲਕਾਂ ਨੇ ਜਿਹੜੀ ਜਥੇਬੰਦੀ ਤੇ ਗੁਪਤ ਸਕੀਮ ਕਾਇਮ ਕੀਤੀ ਸੀ, ਯੂਨੀਅਨ ਦੇ ਜ਼ਹੂਰ ਵਿੱਚ ਆਉਂਦਿਆਂ ਹੀ ਉਸ ਦੀਆਂ ਵਿਉਂਤਾਂ ਲਗਭਗ ਮਿੱਟੀ ਵਿੱਚ ਮਿਲ ਗਈਆਂ। ਮਿੱਲ ਮਾਲਕਾਂ ਨੇ ਆਪੋ ਵਿੱਚ ਰਲ ਕੇ ਅੰਦਰ ਖਾਨੇ ਇਹ ਮਤਾ ਪਕਾਇਆ ਸੀ ਕਿ ਜਦੋਂ ਵੀ ਕਿਸੇ ਮਿੱਲ ਦੇ ਮਜ਼ਦੂਰਾਂ ਵਿੱਚ ਗੜਬੜੀ ਦੇਖੀ ਜਾਵੇ, ਹੇਠ ਲਿਖੀ ਸਕੀਮ ਅਨੁਸਾਰ ਅਮਲ ਦਰਾਮਦ ਕੀਤਾ ਜਾਵੇ। ਪਹਿਲਾ, ਸਭ ਤੋਂ ਪਹਿਲਾਂ ਉਹਨਾਂ ਐਜੀਟੇਟਰਾਂ ਨੂੰ ਨੌਕਰੀਓਂ ਬਰਖਾਸਤ ਕਰ ਦਿੱਤਾ ਜਾਵੇ ਜਿਨ੍ਹਾਂ ਉੱਤੇ ਸ਼ੱਕ ਹੋਵੇ ਕਿ ਉਹ ਦੂਸਰੇ ਮਜ਼ਦੂਰਾਂ ਵਿੱਚ ਬੇਚੈਨੀ ਜਾਂ ਬਗਾਵਤ ਫੈਲਾ ਰਹੇ ਹਨ।
ਦੂਸਰਾ, ਇਸ ਦਾ ਵੱਧ ਤੋਂ ਵੱਧ ਨਤੀਜਾ ਹੜਤਾਲ ਦੇ ਰੂਪ ਵਿੱਚ ਹੋ ਸਕਦਾ ਹੈ। ਸੋ ਜੇ ਮਜ਼ਦੂਰ ਹੜਤਾਲ ਕਰ ਦੇਣ ਤਾਂ ਉਹਨਾਂ ਉੱਤੇ ਹੇਠ ਲਿਖੇ ਅਨੁਸਾਰ ਜਿਉ ਜਿਹਾ ਵਕਤ ਆਗਿਆ ਦੇਵੇ ਵਰਤੋਂ ਕੀਤੀ ਜਾਵੇ। ਉਹਨਾਂ ਦੇ ਸਿਰ ਕੱਢਵੇਂ ਆਦਮੀਆਂ ਨੂੰ ਤਰੱਕੀ, ਇਨਾਮ ਆਦਿ ਦੇ ਕੇ ਆਪਣੇ ਵੱਲ ਕਰਕੇ ਮਿਲ ਦਾ ਕੰਮ ਜਾਰੀ ਰੱਖਿਆ ਜਾਵੇ। ਜੇ ਇਸ ਵਿੱਚ ਕਾਮਯਾਬੀ ਹੋ ਜਾਵੇ ਤਾਂ ਦੂਸਰਿਆਂ ਉੱਤੇ ਜਿੰਨੀ ਹੋ ਸਕੇ ਸਖਤੀ ਕੀਤੀ ਜਾਵੇ। ਲੋੜ ਪੈਣ ਤੇ ਹਕੂਮਤ ਪਾਸੋਂ ਪੁਲਿਸ ਦੀ ਮਦਦ ਵੀ ਲੈ ਲਈ ਜਾਵੇ। ਇਸ ਹਾਲਤ ਵਿੱਚ ਕਿਸੇ ਦੀ ਕੋਈ ਗੱਲ ਜਾਂ ਫਰਿਆਦ ਨਾ ਸੁਣੀ ਜਾਵੇ, ਹੱਤਾ ਕਿ ਉਹਨਾਂ ਵੱਲੋਂ ਭੇਜੇ ਹੋਏ ਕਿਸੇ ਡੈਪੂਟੇਸ਼ਨ ਦੀਆਂ ਗੱਲਾਂ ਉੱਤੇ ਵੀ ਬਹੁਤਾ ਧਿਆਨ ਨਾ ਦਿੱਤਾ ਜਾਵੇ। ਜਦ ਦੇਖਿਆ ਜਾਵੇ ਕਿ ਸਾਰੇ ਐਜੀਟੇਟਰ ਆਪਣੀ ਗਲਤੀ ਤੇ ਪਛਤਾ ਰਹੇ ਹਨ ਤੇ ਪੈਸੇ ਹੱਥੋਂ ਤੰਗ ਦਸਤੀ ਦੇ ਦਿਨ ਕੱਟ ਰਹੇ ਹਨ ਤੇ ਵਾਰ-ਵਾਰ ਆਪਣੀ ਗਲਤੀ ਦੀ ਤਲਾਫੀ ਲਈ ਫੇਰੇ ਪਾਣੇ ਸ਼ੁਰੂ ਕਰ ਦੇਣ ਤਾਂ ਮਿੱਲ ਮਾਲਕਾਂ ਨੂੰ ਕੁਝ ਨਰਮੀ ਵਾਲਾ ਰਵੱਈਆ ਫੜਨਾ ਚਾਹੀਦਾ ਹੈ, ਪਰ ਬੜਾ ਸਹਿਜੇ-ਸਹਿਜੇ ਤੇ ਹਰ ਗੱਲ ਅਜਿਹੇ ਢੰਗ ਨਾਲ ਕਰਨੀ ਚਾਹੀਦੀ ਹੈ ਕਿ ਮਜ਼ਦੂਰਾਂ ਨੂੰ ਉਸ ਵਿੱਚੋਂ ਮਾਲਕ ਦੀ ਮਿਹਰਬਾਨੀ ਤੇ ਅਹਿਸਾਨ ਹੀ ਨਜ਼ਰੀ ਆਵੇ। ਸੋ ਰਾਏ ਸਾਹਿਬ ਨੇ ਬੜੀ ਸਿਆਣਪ ਤੇ ਜਿੰਦਾ ਦਿਲੀ ਨਾਲ ਸਾਰੀਆਂ ਜੁਗਤਾਂ ਵਰਤ ਕੇ ਵੇਖ ਲਈਆਂ ਸਨ, ਪਰ ਨਾ ਕੋਈ ਮਜ਼ਦੂਰ ਮਾਫੀ ਮੰਗਣ ਨੂੰ ਤਿਆਰ ਹੋਇਆ, ਨਾ ਹੀ ਰਹਿਮ ਦੀ ਅਪੀਲ ਲਈ ਉਹਨਾਂ ਵੱਲੋਂ ਕੋਈ ਦਰਖਾਸਤ ਰਾਏ ਸਾਹਿਬ ਪਾਸ ਪੁੱਜੀ। ਸਗੋਂ ਉਲਟਾ ਇਹ ਗੰਢ ਦਿਨੋਂ ਦਿਨ ਪੀਚਦੀ ਹੀ ਜਾ ਰਹੀ ਸੀ। ਉਦੋਂ ਤੋਂ ਤਾਂ ਰਾਏ ਸਾਹਿਬ ਲਈ ਕਿਆਮਤ ਆ ਗਈ ਜਦ ਉਹਨਾਂ ਦਾ ਲੜਕਾ ਨਾ ਕੇਵਲ ਐਜੀਟੇਟਰਾਂ ਦਾ ਮੋਹਰੀ ਹੀ ਜਾ ਬਣਿਆ, ਬਲਕਿ ਉਸਨੇ ਲਾਹੌਰ ਦੇ 10-12 ਹਜ਼ਾਰ ਮਜ਼ਦੂਰਾਂ ਦੀ ਜਥੇਬੰਦੀ ਕਾਇਮ ਕਰਕੇ ਉਸ ਦੀ ਕੁੱਲ ਵਾਂਗਡੋਰ ਆਪਣੇ ਹੱਥਾਂ ਵਿੱਚ ਲੈ ਲਈ। ਇਹਨਾਂ ਹਾਲਤਾਂ ਨੂੰ ਵੇਖ ਕੇ ਕਿਸੇ-ਕਿਸੇ ਵੇਲੇ ਰਾਏ ਸਾਹਿਬ ਦੇ ਦਿਮਾਗ 'ਚੋਂ ਬਦਲੇ ਦਾ ਭੂਤ ਉਤਰਨਾ ਸ਼ੁਰੂ ਹੋ ਜਾਂਦਾ। ਉਹ ਖਾਹਿਸ਼ ਕਰਦੇ ਕਿ ਮਜ਼ਦੂਰਾਂ ਨਾਲ ਜੇ ਕੋਈ ਸੁਲ੍ਹਾ ਸਮਝੌਤਾ ਹੋ ਜਾਂਦਾ ਤਾਂ ਚੰਗਾ ਹੀ ਸੀ, ਪਰ ਜਿਉਂ ਹੀ ਆਪਣੀ ਪੋਜੀਸ਼ਨ ਦਾ ਖਿਆਲ ਆਉਂਦਾ ਤਾਂ ਫਿਰ ਤਣ ਜਾਂਦੇ। ਇਹੋ ਹਾਲਤ ਬਲਦੇਵ ਸੰਬੰਧੀ ਸੀ। ਪੁੱਤਰ ਵਿਛੋੜੇ ਦੀ ਅੱਗ ਦਿਲ ਨੂੰ ਭੁੰਨ ਰਹੀ ਸੀ, ਪਰ ਜਿੱਦ ਤੇ ਦੁਨਿਆਵੀ ਰੋਹਬ ਦੀ ਗਰਮੀ ਪੰਘਰਦੇ ਲਹੂ ਨੂੰ ਬਰਫ਼ ਬਣਾ ਦਿੰਦੀ। ਇਥੋਂ ਤੱਕ ਕਿ ਠੰਡਾ ਸਾਹ ਭਰਨਾ ਵੀ ਉਹਨਾਂ ਨੂੰ ਆਪਣੀ ਮਰਦਾਨਗੀ ਤੇ ਅਣਖ ਦੇ ਵਿਰੁੱਧ ਜਾਪਦਾ। ਹੌਲੀ-ਹੌਲੀ ਇਹਨਾਂ ਭਾਂਤ-ਭਾਂਤ ਦੇ ਗਮਾਂ, ਸਾੜਿਆਂ ਤੇ ਨਮੋਸ਼ੀਆਂ ਨੇ ਜ਼ਹਿਰੀਲੇ ਕੀੜੇ ਬਣ ਕੇ ਰਾਏ ਸਾਹਿਬ ਦੇ ਦਿਲ ਨੂੰ ਖਾਣਾ ਸ਼ੁਰੂ ਕਰ ਦਿੱਤਾ। ਉਹਨਾਂ ਦੀ ਸਿਹਤ ਹੋਰ ਵੀ ਵਿਗੜਨੀ ਸ਼ੁਰੂ ਹੋ ਗਈ। ਮਿੱਲ ਕਦੇ ਚੱਲੇਗੀ ਵੀ? ਜਿਉਂ-ਜਿਉਂ ਦਿਨ ਬੀਤਦੇ ਜਾਂਦੇ ਉਹ ਨਿਰਾਸ਼ ਹੁੰਦੇ ਜਾਂਦੇ ਸਨ। ਤਾਂ ਵੀ ਉਹਨਾਂ ਨੂੰ ਇੱਕ ਉਡੀਕ ਜਿਹੀ ਲੱਗੀ ਰਹਿੰਦੀ ਕਿ ਹੁਣ ਵੀ ਕੋਈ ਡੈਪੂਟੇਸ਼ਨ ਆਇਆ, ਹੁਣ ਵੀ ਆਇਆ। ਉਹਨਾਂ ਦਾ ਇਹ ਖਿਆਲ ਸੀ ਕਿ ਸ਼ਾਇਦ ਉਹ ਓਦਣ ਵਾਲੇ ਸ਼ਹਿਰ ਦੇ ਚਾਰ ਪਤਵੰਤੇ ਹੀ ਇੱਕ ਵਾਰੀ ਫੇਰ ਆ ਜਾਣ, ਪਰ ਇਹ ਆਸ ਵੀ ਉਹਨਾਂ ਦੀ ਕੋਈ ਐਡੀ ਮਜ਼ਬੂਤ ਨਹੀਂ ਸੀ। ਉਹ ਜਾਣਦੇ ਸਨ ਜਿਹੜੀ ਰੋਕੜ ਓਦਣ ਪੱਲਾ ਬਣਾ ਕੇ ਉਹਨਾਂ ਨੂੰ ਤੋਰਿਆ ਗਿਆ ਸੀ। ਚਾਰੇ ਬੰਨੇ ਕੋਈ ਚਾਰਾ ਨਾ ਵੇਖ ਕੇ ਅੰਤ ਰਾਏ ਸਾਹਿਬ ਨੇ ਓਦਣ ਵਾਲੇ ਮਿੱਲ ਮਾਲਕਾਂ ਨੂੰ ਹੀ ਮਿਲਣਾ ਠਾਨਿਆ। ਹੋ ਸਕਦਾ ਹੈ ਇਸ ਵਿੱਚੋਂ ਕੋਈ ਆਸ ਭਰਿਆ ਰਾਹ ਨਿਕਲ ਆਵੇ, ਪਰ ਮੁਸ਼ਕਿਲ ਇਹ ਸੀ ਕਿ ਨਾ ਤਾਂ ਉਹ ਕਲੱਬ ਵਿੱਚ ਜਾ ਸਕਦੇ ਸਨ, ਨਾ ਹੀ ਉਹਨਾਂ ਦੇ ਘਰੀਂ। ਇਹ ਕਰਨਾ ਬੜੀ ਜਾਨ ਜੋਖੋ ਦਾ ਕੰਮ ਸੀ, ਜਦਕਿ ਉਹਨਾਂ ਨੂੰ ਪੱਤਾ-ਪੱਤਾ ਆਪਣਾ ਵੈਰੀ ਜਾਪ ਰਿਹਾ ਸੀ। ਉਹਨਾਂ ਨੇ ਇੱਕ ਦਿਨ ਆਪਣੀ ਕੋਠੀ ਸਭ ਨੂੰ ਸੱਦ ਭੇਜਿਆ। ਸਵੇਰੇ ਸਭ ਦੇ ਨਾਂ ਦਸਤੀ ਚਿੱਠੀਆਂ ਭੇਜੀਆਂ ਗਈਆਂ ਤੇ ਸ਼ਾਮ ਦੇ 7 ਵਜੇ ਦਾ ਵਕਤ ਦਿੱਤਾ ਗਿਆ ਸੀ। ਇਸ ਵੇਲੇ 6:15 ਹੋ ਚੁੱਕੇ ਸਨ। ਪ੍ਰਾਹੁਣਿਆਂ ਦੀ ਆਓ ਭਗਤ ਦਾ ਸਮਾਨ ਤਿਆਰ ਹੋ ਚੁੱਕਾ ਸੀ। ਰਾਏ ਸਾਹਿਬ ਦੇ ਰੀਡਿੰਗ ਰੂਮ ਵਿੱਚ ਉਹੀ ਉਡੀਕ ਕਰ ਰਹੇ ਸਨ।
ਇਸ ਤੋਂ ਕੁਝ ਚਿਰ ਬਾਅਦ ਰਾਏ ਸਾਹਿਬ ਦੇ ਰੀਡਿੰਗ ਰੂਮ ਵਿੱਚ ਉਹੀ ਮਹਾਨ ਹਸਤੀਆਂ ਤੇ ਰਾਏ ਸਾਹਿਬ ਬਿਰਾਜਮਾਨ ਸਨ। ਪਾਣੀ ਧਾਣੀ ਪੀਣ ਤੋਂ ਸਭ ਵਿਹਲੇ ਹੋ ਚੁੱਕੇ ਸਨ। ਰਾਏ ਸਾਹਿਬ ਨੇ ਇੱਕ ਇੱਕ ਕਰਕੇ ਪਿਛਲੇ ਦਿਨਾਂ ਦੇ ਸਾਰੇ ਹਾਲਾਤ ਉਹਨਾਂ ਨੂੰ ਵੇਰਵੇ ਨਾਲ ਸੁਣਾਏ ਤੇ ਅਖੀਰ ਵਿੱਚ ਇਸ ਦਾ ਨਤੀਜਾ ਉਮੀਦ ਤੋਂ ਉਲਟ ਨਿਕਲਣ ਦੀ ਸ਼ਿਕਾਇਤ ਕੀਤੀ, ਜਿਸ ਦਾ ਕਾਰਨ ਉਹਨਾਂ ਨੇ ਆਪਣੇ ਸਾਥੀਆਂ ਦੀ ਲਾਪਰਵਾਹੀ ਦੱਸਿਆ। ਬਾਬਾ ਗੁਲਸ਼ਨ ਰਾਏ ਬੋਲੇ, ਅਸੀਂ ਤੇ ਰਾਏ ਸਾਹਿਬ ਉਦਣ ਤੁਹਾਡੇ ਹੀ ਬਚਨਾਂ ਤੇ ਫੁੱਲ ਚੜ੍ਹਾਏ ਸਨ, ਤੁਹਾਡੀਆਂ ਹੀ ਤਜਵੀਜ਼ਾਂ ਨੂੰ ਅਮਲੀ ਸ਼ਕਲ ਦੇਣ ਲਈ ਮੁਤਫਿਕ ਹੋਏ ਸਾਂ। ਇਸ ਵਿੱਚ ਦੱਸੋ ਸਾਡਾ ਕੀ ਗੁਨਾਹ ਹੈ? ਕਿਹੜਾ ਕੰਮ ਸਾਡੇ ਕਰਨ ਵਾਲਾ ਸੀ? ਕਦੋਂ ਅਸਾਂ ਉਹ ਕਰਨੋਂ ਲਾਪਰਵਾਹੀ ਦਿਖਾਈ ਹੈ? ਇਹ ਕੋਰਾ ਤੇ ਨਿਰਾਸ਼ਾ ਭਰਿਆ ਉੱਤਰ ਸੁਣ ਕੇ ਰਾਏ ਸਾਹਿਬ ਦੇ ਦਿਲ ਨੂੰ ਧੱਕਾ ਜਿਹਾ ਵੱਜਾ, ਪਰ ਸਰਦਾਰ ਜਗਮੋਹਨ ਸਿੰਘ ਨੇ ਇਹ ਕਹਿ ਕੇ ਉਹਨਾਂ ਦਾ ਜੇਰਾ ਕਾਇਮ ਕਰ ਦਿੱਤਾ, ਮੰਨਿਆ ਕਿ ਸਾਡੀਆਂ ਤਜਵੀਜ਼ਾਂ ਨੇ ਕੋਈ ਨਤੀਜਾ ਨਹੀਂ ਕੱਢਿਆ, ਪਰ ਇਸ ਦਾ ਮਤਲਬ ਇਹ ਤੇ ਨਹੀਂ ਕਿ ਅਸੀਂ ਸਾਰੇ ਆਪਣੀ ਰਿਸਪੌਂਸਿਬਿਲਟੀ ਤੋਂ ਵੀ ਫ੍ਰੀ ਹੋ ਗਏ ਹਾਂ। ਅਸੀਂ ਰਾਏ ਸਾਹਿਬ ਦੀ ਹਰ ਤਕਲੀਫ ਵਿੱਚ ਆਖਰੀ ਦਮ ਤੱਕ ਸਾਥ ਦਿਆਂਗੇ। ਲਾਲਾ ਵੀਰਭਾਨ ਬੋਲੇ, ਸਰਦਾਰ ਸਾਹਿਬ ਨੇ ਬਿਲਕੁਲ ਠੀਕ ਫਰਮਾਇਆ ਏ, ਰਾਏ ਸਾਹਿਬ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਕੋਈ ਨਾ ਕੋਈ ਸਬੀਲ ਨਿਕਲ ਹੀ ਆਵੇਗੀ। ਮਿਰਜ਼ਾ ਜੀ, ਜਨਾਬੇ ਅਲੀ, ਮੈਂ ਤਾਂ ਉਸ ਦਿਨ ਤੁਸਾਂ ਸਾਰੇ ਸਾਹਿਬਾਨ ਦੀ ਖਿਦਮਤ ਵਿੱਚ ਇਲਤਮਾਸ ਕੀਤੀ ਸੀ ਕਿ ਇਸ ਮਰਜ਼ ਲਈ ਤੁਹਾਡੀ ਤਜਵੀਜ਼ ਕੀਤੀ ਹੋਈ ਦਵਾਈ ਮੁਹਲਕ ਸਾਬਿਤ ਹੋਵੇਗੀ, ਪਰ ਤੁਸਾਂ ਮੇਰੀ ਨਾਕਸ ਰਾਏ ਦੀ ਕੋਈ ਵੁਕਤ ਨਾ ਸਮਝੀ। ਖੁਦਾ ਕਰੇ ਅਸੀਂ ਖੁਸ਼ਨੁਮਾ ਨਤੀਜੇ ਤੇ ਪਹੁੰਚ ਕੇ ਇੱਥੋਂ ਜਾਈਏ। ਮਿਰਜ਼ਾ ਜੀ ਦੀ 40 ਸੇਰੀ ਗੱਲ ਨਾਲ ਨਿੰਮੋ ਝੁਣਾ ਜਿਹੀ ਛਾ ਗਈ। ਰਾਏ ਸਾਹਿਬ ਜਵਾਲਾ ਸਹਾਇ ਜੀ ਬੋਲੇ, ਜੇ ਉਸ ਦਿਨ ਮਿਰਜ਼ਾ ਸਾਹਿਬ ਦੀਆਂ ਗੱਲਾਂ ਵੱਲ ਧਿਆਨ ਦਿੱਤਾ ਜਾਂਦਾ ਤਾਂ ਅੱਜ ਇਹ ਮੁਸੀਬਤ ਨਾ ਪੈਂਦੀ। ਚੌਧਰੀ ਇਬਰਾਹਿਮ, ਖੈਰ ਜੋ ਬੀਤ ਗਈ ਸੋ ਬੀਤ ਗਈ, ਹੁਣ ਅੱਗੇ ਲਈ ਸੋਚਣਾ ਚਾਹੀਦਾ ਏ। ਸਰਦਾਰ ਇੰਦਰਜੀਤ ਸਿੰਘ, ਅਸਲ ਵਿੱਚ ਇਥੋਂ ਤੀਕ ਨੌਬਤ ਹੀ ਨਹੀਂ ਸੀ ਪਹੁੰਚਣੀ। ਮਜ਼ਦੂਰਾਂ ਦੀ ਹਸਤੀ ਕੀ ਸੀ ਕਿ ਮਹੀਨੇ ਤੀਕ ਇਸ ਤਰ੍ਹਾਂ ਡਟੇ ਰਹਿੰਦੇ, ਪਰ ਪੋਜੀਸ਼ਨ ਨੂੰ ਜ਼ਿਆਦਾ ਔਕਵਰਡ ਤਾਂ ਕਰ ਦਿੱਤਾ ਏ ਇਹਨਾਂ ਦੇ ਸਾਹਿਬਜ਼ਾਦਾ ਸਾਹਿਬ ਨੇ। ਜਿਸ ਦਿਨ ਦੇ ਉਹ ਜਾ ਕੇ ਉਹਨਾਂ ਭੂਤਨਿਆਂ ਵਿੱਚ ਰਲੇ ਨੇ, ਉਹ ਜ਼ਮੀਨ ਤੇ ਪੈਰ ਹੀ ਨਹੀਂ ਲਾਉਂਦੇ, ਜੇਕਰ ਉਹਨਾਂ ਨੂੰ ਲੋੜ ਹੀ ਕੋਈ ਨਹੀਂ ਕੰਮਕਾਜ ਕਰਨ ਦੀ। ਬਾਬਾ ਗੁਲਸ਼ਨ ਰਾਏ, ਮਹਾਰਾਜ ਲੋੜ ਵੀ ਕਿਉਂ ਹੋਵੇ? ਅੱਗੇ 10 ਘੰਟੇ ਮਿਹਨਤ ਕਰਕੇ ਸੁੱਕੇ ਮੰਡੇ ਮਿਲਦੇ ਸਨ, ਹੁਣ ਬੈਠੇ ਬਿਠਾਇਆਂ ਚੋਪੜੇ ਹੋਏ ਫੁਲਕੇ ਮਿਲ ਜਾਣੇ ਹੋਏ। ਉਹਨਾਂ ਨੂੰ ਕੀ ਚੱਟੀ ਪਈ ਏ ਕੰਮ ਕਰਨ ਦੀ? ਚੰਦਾ ਜਮ੍ਹਾਂ ਕਰਨ ਵਾਲੇ ਸਲਾਮਤ ਰਹਿਣ। ਜਗਮੋਹਨ ਸਿੰਘ, ਪਰ ਫੁਲਕੇ ਬਾਬਾ ਜੀ ਕਦ ਤੱਕ ਮਿਲਣਗੇ? ਅੱਜ ਨਵੀਂ ਨਵੀਂ ਗੱਲ ਹੈ, ਹੋਰ 4 ਦਿਨਾਂ ਨੂੰ ਵੇਖਣਾ ਫੁਲਕੇ ਛੱਡ ਕੇ ਭੁੱਜੇ ਹੋਏ ਛੋਲੇ ਵੀ ਨਸੀਬ ਨਹੀਂ ਹੋਣੇ। ਇਹ ਗੱਲ ਤੇ ਤੁਹਾਡੀ ਲੱਖ ਰੁਪਏ ਦੀ ਏ। ਚੌਧਰੀ ਇਬਰਾਹਿਮ ਬੋਲੇ, ਇਹ ਕਾਂਗਰਸੀਏ ਤੇ ਸੋਸ਼ਲਿਸਟ ਲਫੰਗੇ ਲੋਕਾਂ ਦਾ ਹੀ ਘਰ ਫੂਕ ਕੇ ਤਮਾਸ਼ਾ ਵੇਖਦੇ ਨੇ, ਗਲਾ ਫਾੜ ਫਾੜ ਕੇ ਲੋਕਾਂ ਨੂੰ ਭੜਕਾਈ ਜਾਂਦੇ ਨੇ, ਪਰ ਜਲਦੀ ਹੀ ਇਹਨਾਂ ਲੋਕਾਂ ਦਾ ਚਾਅ ਵੀ ਮੱਠਾ ਹੋ ਜਾਏਗਾ। ਮਿਰਜ਼ਾ ਜੀ, ਪਰ ਚੌਧਰੀ ਜੀ ਮੁਆਫ ਕਰਨਾ, ਤੁਸੀਂ ਦੱਸੋ, ਜੇ ਇੰਨੀ ਅਕਲ ਨਾ ਕਰਦੇ, ਯੂਨੀਅਨ ਬਣਾ ਕੇ ਚੰਦੇ ਨਾ ਇਕੱਠੇ ਕਰਦੇ ਤਾਂ ਹੜਤਾਲੀ ਮਜ਼ਦੂਰਾਂ ਦੇ ਬਾਲ ਬੱਚੇ ਦਾ ਕੀ ਹਾਲ ਹੁੰਦਾ? ਹਾਲ ਹੁੰਦਾ ਤਾਂ ਹੀ ਤੇ ਮਜ਼ਾ ਆਉਂਦਾ। ਰਾਏ ਸਾਹਿਬ ਬੋਲੇ, 2 ਦਿਨ ਨਹੀਂ ਸੀ ਲੰਘਣੇ ਤੇ ਉਹਨਾਂ ਗਿੜਗੜਾ ਕੇ ਸਾਡੇ ਪੈਰਾਂ ਤੇ ਆ ਡਿੱਗਣਾ ਸੀ। ਮਿਰਜ਼ਾ ਸਾਹਿਬ ਇਸ ਦੇ ਉੱਤਰ ਵਿੱਚ ਕੁਝ ਕਹਿੰਦੇ ਕਹਿੰਦੇ ਰੁਕ ਗਏ।
ਇੰਨੇ ਨੂੰ ਜਗਮੋਹਨ ਸਿੰਘ ਬੋਲੇ, ਚਲੋ ਛੱਡੋ, ਇਹਨਾਂ ਗੱਲਾਂ ਵਿੱਚ ਕੀ ਪਿਆ ਏ, ਮਤਲਬ ਦੀ ਗੱਲ ਕਰੋ। ਦੱਸੋ ਫਿਰ ਹੁਣ ਇਹ ਸਟ੍ਰਾਈਕ ਕਿਸ ਦਿਨ ਖੁਲਾਈ ਜਾਵੇ? ਮਜ਼ਦੂਰ ਸਾਰੀਆਂ ਮਿੱਲਾਂ ਦੇ ਭੜਕੇ ਬੈਠੇ ਨੇ, ਯੂਨੀਅਨ ਦਿਨੋਂ ਦਿਨ ਮਜ਼ਬੂਤ ਹੁੰਦੀ ਜਾ ਰਹੀ ਹੈ, ਉਹ ਨਾ ਹੋਵੇ ਕਿ ਸਭ ਮਿੱਲਾਂ ਦੇ ਦਰਵਾਜ਼ੇ ਬੰਦ ਹੋ ਜਾਣ। ਅਸਲ ਗੱਲ ਤੇ ਸਰਦਾਰ ਜੀ ਇਹ ਹੈ, ਵੀਰਭਾਨ ਜੀ ਬੋਲੇ, ਤੁਸੀਂ ਕਹਿੰਦੇ ਹੋ ਰਾਏ ਸਾਹਿਬ ਦੇ ਸਾਹਿਬਜ਼ਾਦੇ ਨੇ ਮਾਮਲੇ ਨੂੰ ਤੂਲ ਦਿੱਤਾ ਏ। ਮੈਨੂੰ ਸੱਚੀ ਗੱਲ ਕਹਿਣ ਲਈ ਮੁਆਫ ਕਰਨਾ, ਤੁਸੀਂ ਮਸ਼ਕੂਰ ਹੋਵੋ ਬਲਦੇਵ ਚੰਦਰ ਦੇ, ਜਿਸ ਦੀ ਪਰਸਨੈਲਿਟੀ ਨੇ ਹਜੇ ਤੀਕ ਦੂਸਰੀਆਂ ਮਿੱਲਾਂ ਵਿੱਚ ਸਟ੍ਰਾਈਕ ਨਹੀਂ ਜੇ ਹੋਣ ਦਿੱਤੀ। ਨਹੀਂ ਤੇ ਜਿਸ ਤਰ੍ਹਾਂ ਉਹਨਾਂ ਉਦਣ ਪਾਸ ਕੀਤਾ ਸੀ ਕਿ ਇੱਕ ਹਫ਼ਤੇ ਤੀਕ ਜੇ ਰਾਏ ਸਾਹਿਬ ਨੇ ਆਪਣੇ ਮਜ਼ਦੂਰਾਂ ਦੀਆਂ ਸ਼ਿਕਾਇਤਾਂ ਦੂਰ ਨਾ ਕੀਤੀਆਂ ਤਾਂ ਲਾਹੌਰ ਦੀਆਂ ਸਾਰੀਆਂ ਮਿੱਲਾਂ ਦੇ ਮਜ਼ਦੂਰ ਕੰਮ ਛੱਡ ਦੇਣਗੇ। ਇਹੋ ਕੁਝ ਕਰਕੇ ਰਹਿਣਾ ਸੀ ਉਹਨਾਂ ਨੇ, ਪਰ ਬਲਦੇਵ ਦੀ ਸਿਆਣਪ ਸੀ ਕਿ ਉਸਨੇ ਉਸ ਸਭ ਨੂੰ ਅੱਜ ਤੀਕ ਰੋਕੀ ਰੱਖਿਆ ਏ। ਸਾਡੇ ਕੋਲ ਕਿਹੜੀ ਗੱਲ ਨਹੀਂ ਪਹੁੰਚਦੀ ਰਹਿੰਦੀ, ਦੂਰ ਨਾ ਜਾਓ, ਜਿਸ ਤਰ੍ਹਾਂ ਉਹ ਲੋਕ ਰਾਏ ਸਾਹਿਬ ਦੀ ਮਿੱਲ ਅੱਗੇ ਧਰਨਾ ਮਾਰ ਕੇ ਮਰਨ ਵਰਤ ਧਾਰ ਬੈਠੇ ਸਨ, ਉੱਠਣ ਲੱਗੇ ਸਨ ਜੇ ਬਲਦੇਵ ਨਾ ਹੁੰਦਾ। ਜੇ ਇੱਕ ਦੋ ਦਿਨ ਹੋਰ ਬੈਠੇ ਰਹਿੰਦੇ ਤਾਂ ਹਾਲੇ ਸ਼ੀਸ਼ੇ ਬਾਰੀਆਂ ਹੀ ਟੁੱਟੇ ਨੇ, ਉਹਨਾਂ ਨੇ ਤਾਂ ਬਿਲਡਿੰਗ ਦੀ ਇੱਟ ਨਹੀਂ ਸੀ ਰਹਿਣ ਦੇਣੀ ਉੱਥੇ। ਇਸ ਵਿੱਚ ਸ਼ੱਕ ਕੋਈ ਨਹੀਂ, ਇੰਦਰਜੀਤ ਸਿੰਘ ਨੇ ਪੁਸ਼ਟੀ ਵਿੱਚ ਕਿਹਾ, ਇਹ ਤੇ ਮੈਂ ਵੀ ਸੁਣ ਚੁੱਕਾ ਵਾਂ। ਇੱਕ ਪਾਸੇ ਜੇ ਬਲਦੇਵ ਨੇ ਲੇਬਰ ਯੂਨੀਅਨ ਬਣਾ ਕੇ ਸਾਡੇ ਲਈ ਆਫਤ ਖੜ੍ਹੀ ਕਰ ਦਿੱਤੀ ਏ, ਤਾਂ ਦੂਜੇ ਪਾਸੇ ਉਹਨਾਂ ਭੂਤਾਂ ਨੂੰ ਬਹੁਤ ਕੁਝ ਸੰਜੀਦਗੀ ਵੀ ਸਿਖਾ ਦਿੱਤੀ ਸੋ। ਰਾਏ ਸਾਹਿਬ ਆਪਣੇ ਫਰਜ਼ੰਦ ਬਾਰੇ ਸੁਣ ਰਹੇ ਸਨ ਤੇ ਸੁਣ ਸੁਣ ਕੇ ਗਿੱਲੇ ਗੋਹੇ ਵਾਂਗ ਧੁਖ ਰਹੇ ਸਨ। ਵੀਰਭਾਨ, ਹਾਂ, ਮੈਂ ਸਵਾਲ ਕੀਤਾ ਸੀ ਕਿ ਹੁਣ ਕੋਈ ਸਮਝੌਤੇ ਦੀ ਤਜਵੀਜ਼ ਸੋਚੀ ਜਾਵੇ, ਟਾਈਮ ਵੇਸਟ ਕਰਨ ਦਾ ਕੀ ਫਾਇਦਾ? ਤੁਸੀਂ ਦੱਸੋ, ਜਗਮੋਹਨ ਸਿੰਘ ਬੋਲੇ, ਆਖਿਰ ਕੁਝ ਤਾਂ ਸੋਚਿਆ ਹੀ ਹੋਵੇਗਾ ਤੁਸਾਂ, ਨਾਲੇ ਤੁਸੀਂ ਤੇ ਸੁਣਿਆ ਏ ਲੱਗੇ ਵੀ ਰਹਿੰਦੇ ਜੇ ਇਸ ਕੰਮ ਦੇ ਮਗਰ। ਜੇ ਮੇਰੀ ਇਤਲਾਹ ਗਲਤ ਨਹੀਂ ਤਾਂ ਸ਼ਾਇਦ ਰਾਏ ਸਾਹਿਬ ਦੇ ਮਜ਼ਦੂਰਾਂ ਨਾਲ ਤੁਹਾਡੀ ਕੁਝ ਗੱਲਕੱਥ ਵੀ ਹੋ ਚੁੱਕੀ ਏ। ਕੁਝ ਹੋਈ ਸੀ ਪਰ ਕਿਸੇ ਨਤੀਜੇ ਤੇ ਪਹੁੰਚ ਨਹੀਂ ਸਕੀ। ਸੁਣਾਓ ਤੇ ਸਹੀ, ਕਿੱਥੋਂ ਤੀਕ ਪਹੁੰਚੇ ਹੋ? ਸਾਰੇ ਧਿਆਨ ਨਾਲ ਸੁਣਨ ਲੱਗੇ। ਵੀਰਭਾਨ ਹੋਰਾਂ ਦੱਸਣਾ ਸ਼ੁਰੂ ਕੀਤਾ, ਮੈਂ ਜਿੰਦਾ ਜਿੰਦਾ ਮਜ਼ਦੂਰਾਂ ਨੂੰ ਮਿਲਿਆ ਸਾਂ, ਪਰ ਉਹਨਾਂ ਦਾ ਇੱਕੋ ਜਵਾਬ ਸੀ, ਅਸਾਂ ਸਭ ਅਥਾਰਟੀਜ਼ ਬਲਦੇਵ ਜੀ ਨੂੰ ਦੇ ਦਿੱਤੀਆਂ ਹੋਈਆਂ ਨੇ, ਜੇ ਤੁਸੀਂ ਕੰਪਰੋਮਾਈਜ਼ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਨਾਲ ਗੱਲ ਕਰੋ। ਮੈਂ ਜਵਾਬ ਦਿੱਤਾ, ਚੰਗਾ, ਮੈਂ ਰਾਏ ਸਾਹਿਬ ਨਾਲ ਸਲਾਹ ਕਰਕੇ ਦੱਸਾਂਗਾ। ਸੋ ਹੁਣ ਤੁਸੀਂ ਸਾਰੇ ਮੌਜੂਦ ਹੋ ਤੇ ਰਾਏ ਸਾਹਿਬ ਵੀ, ਜੇ ਰਾਏ ਸਾਹਿਬ ਮੁਨਾਸਿਬ ਸਮਝਣ ਤਾਂ ਕੱਲ੍ਹ ਬਲਦੇਵ ਚੰਦਰ ਜੀ ਨੂੰ ਬੁਲਾ ਲਿਆ ਜਾਵੇ। ਰਾਏ ਸਾਹਿਬ ਜਿਹੜੇ ਦਿਲੋਂ ਇਸ ਗੱਲ ਦੇ ਹੱਕ ਵਿੱਚ ਸਨ ਕਿ ਛੇਤੀ ਕੋਈ ਸਮਝੌਤਾ ਹੋ ਜਾਵੇ, ਬਲਦੇਵ ਦਾ ਨਾਂ ਸੁਣਦਿਆਂ ਹੀ ਉਹਨਾਂ ਦਾ ਦਿਲ ਪੱਥਰ ਹੋ ਗਿਆ। ਜੋਸ਼ ਤੇ ਅਣਖ ਨੇ ਇੱਕ ਵਾਰੀ ਫਿਰ ਗਲਬਾ ਪਾ ਲਿਆ ਤੇ ਭੜਕ ਕੇ ਬੋਲੇ, ਮੈਂ ਉਸ ਦੀ ਮਨਹੂਸ ਸ਼ਕਲ ਹਰਗਿਜ਼ ਵੇਖਣੀ ਨਹੀਂ ਚਾਹੁੰਦਾ। ਕਿਹੜੇ ਪਾਸੇ ਦਾ ਆ ਗਿਆ ਏ ਉਹ ਵੱਡਾ ਧਨੰਤਰ ਕਿ ਪਿਓ ਦੇ ਅਗੇਂਸਟ ਸ਼ਰਤਾਂ ਪੇਸ਼ ਕਰਨ ਲਈ ਪਿਓ ਦੇ ਹੀ ਸਾਹਮਣੇ ਆਵੇ। ਰਾਏ ਸਾਹਿਬ, ਮਿਰਜ਼ਾ ਜੀ ਨੇ ਨਰਮੀ ਨਾਲ ਕਿਹਾ, ਅੱਗੇ ਬਹੁਤ ਤੇਜ਼ੀ ਦਿਖਾ ਚੁੱਕੇ ਹੋ ਤੇ ਕਈ ਚਾਂਸਸ ਮਿਸ ਕਰ ਚੁੱਕੇ ਹੋ। ਹੁਣ ਜੇ ਚਾਂਸ ਵੀ ਤੁਸਾਂ ਮਿਸ ਕਰ ਦਿੱਤਾ ਤਾਂ ਸਮਝ ਲੈਣਾ ਕਿ ਨਾ ਤੁਹਾਡੀ ਖੈਰ ਹੈ ਨਾ ਸਾਡੀ। ਲਾਲਾ ਵੀਰਭਾਨ ਨੇ ਰਾਏ ਸਾਹਿਬ ਨੂੰ ਸੰਬੋਧਨ ਕੀਤਾ ਤੇ ਇਸ ਵਿੱਚ ਹਰਜ ਹੀ ਕੀ ਏ? ਤੁਹਾਡਾ ਲੜਕਾ ਏ, ਆਖਰ ਕੁਝ ਨਾ ਕੁਝ ਤਾਂ ਤੁਹਾਡੀ ਹੀ ਫੇਵਰ 'ਚ ਬੋਲੇਗਾ। ਮੇਰੀ ਫੇਵਰ 'ਚ? ਰਾਏ ਸਾਹਿਬ ਨੇ ਤਪਦੇ ਦਿਲ ਦੀ ਹਵਾੜ ਕੱਢੀ। ਜੇ ਮੇਰੀ ਉਹ ਫੇਵਰ ਵਿੱਚ ਹੁੰਦਾ ਤਾਂ ਅੱਜ ਉਹਨਾਂ ਗੁੰਡਿਆਂ ਵਿੱਚ ਜਾ ਰਲਦਾ। ਮੁਆਫ ਕਰਨਾ ਰਾਏ ਸਾਹਿਬ, ਜ਼ੁਬਾਨ ਨੂੰ ਇਤਨੀ ਖੁੱਲ੍ਹ ਨਾ ਦਿਓ, ਚੌਧਰੀ ਜੀ ਨੇ ਸਮਝਾਉਣੀ ਦਿੱਤੀ। ਜੇ ਤੁਹਾਡੇ ਲਫ਼ਜ਼ ਉਹਨਾਂ ਲੋਕਾਂ ਪਾਸ ਪਹੁੰਚ ਜਾਣ ਤਾਂ ਕੋਈ ਵੀ ਗੱਲ ਸਿਰੇ ਚੜ੍ਹਨੀ ਨਾਮੁਮਕਿਨ ਹੋ ਜਾਵੇਗੀ। ਤਾਂ ਤੁਹਾਡਾ ਕੀ ਮਤਲਬ ਹੈ? ਰਾਏ ਸਾਹਿਬ ਅੱਖਾਂ 'ਚੋਂ ਨਫ਼ਰਤ ਫੁਹਾਰਦੇ ਹੋਏ ਬੋਲੇ। ਮੈਂ ਉਸ ਛੋਕਰੇ ਦੇ ਸਾਹਮਣੇ ਮੁਜਰਮ ਦੀ ਹੈਸੀਅਤ ਵਿੱਚ ਪੇਸ਼ ਹੋ ਕੇ ਆਪਣੀ ਬੇਕਸੂਰੀ ਦਾ ਸਬੂਤ ਦਿਆਂ? ਇਹ ਕੌਣ ਕਹਿੰਦਾ ਹੈ? ਇੰਦਰਜੀਤ ਸਿੰਘ ਬੋਲੇ। ਮਤਲਬ ਤਾਂ ਦੋ ਪਾਸੀ ਤਬਾਦਲਾ ਖਿਆਲ ਕਰਨ ਦਾ ਏ, ਮੁਜਰਮ ਵਗੈਰਾ ਦਾ ਤਾਂ ਇਸ ਵਿੱਚ ਕੁਐਸਚਨ ਹੀ ਕੋਈ ਨਹੀਂ। ਸਾਰਿਆਂ ਨੇ ਜਦ ਇਸ ਗੱਲ ਦੀ ਪੁਸ਼ਟੀ ਵਿੱਚ ਆਵਾਜ਼ਾਂ ਰਲਾਈਆਂ ਤਾਂ ਛਾਤੀ ਤੇ ਪੱਥਰ ਰੱਖ ਕੇ ਰਾਏ ਸਾਹਿਬ ਨੂੰ ਸਹਿਮਤ ਹੋਣਾ ਪਿਆ। ਪਰ ਇਸ ਕੰਮ ਲਈ ਉਹ ਅਖੀਰ ਤੱਕ ਆਪਣੇ ਦਿਲ ਨੂੰ ਮਨਾ ਸਕਣਗੇ, ਬਲਦੇਵ ਦੇ ਸਾਹਮਣੇ ਆਪਣੇ ਜਜ਼ਬਾਤ ਨੂੰ ਕਾਬੂ ਵਿੱਚ ਰੱਖ ਸਕਣਗੇ, ਇਸ ਵਿੱਚ ਉਹਨਾਂ ਨੂੰ ਸ਼ੱਕ ਸੀ। ਉਹ ਟੁੱਟੇ ਹੋਏ ਦਿਲ ਨਾਲ ਬੋਲੇ, ਜੇ ਤੁਸੀਂ ਮੇਰੇ ਲਈ ਇਹੋ ਤਜਵੀਜ਼ ਕਰਦੇ ਹੋ ਤਾਂ ਮੈਨੂੰ ਮਨਜ਼ੂਰ ਹੈ। ਤਾਂ ਕੱਲ੍ਹ ਹੀ ਉਹਨੂੰ ਸੱਦਿਆ ਜਾਵੇ, ਵੀਰਭਾਨ ਨੇ ਕਿਹਾ। ਰਾਏ ਸਾਹਿਬ ਤੋਂ ਪੁੱਛ ਲਓ। ਕਿਉਂ ਰਾਏ ਸਾਹਿਬ, ਤੁਹਾਡੀ ਕੀ ਸਲਾਹ ਹੈ? ਰਾਏ ਸਾਹਿਬ ਉਸ ਨੂੰ ਆਪਣੀ ਕੋਠੀ ਸੱਦਣਾ ਨਹੀਂ ਸਨ ਚਾਹੁੰਦੇ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਜੇ ਪਾਰਵਤੀ ਨੂੰ ਪਤਾ ਲੱਗ ਗਿਆ ਤਾਂ ਉਹ ਖੱਪ ਪਾ ਦੇਵੇਗੀ ਤੇ ਕੋਠੀ ਤੋਂ ਬਾਹਰ ਉਹ ਨਿਕਲਣੋਂ ਡਰਦੇ ਸਨ। ਅਖੀਰ ਇਸੇ ਨਤੀਜੇ ਤੇ ਪਹੁੰਚੇ, ਚਲੋ ਸੱਦ ਲਵਾਂਗੇ, ਰਤਾ ਹਨੇਰੇ ਪਏ ਸੱਦ ਲਵਾਂਗੇ, ਪਾਰਵਤੀ ਨੂੰ ਕੀ ਪਤਾ ਲੱਗਣਾ ਏ। ਉਹਨਾਂ ਪ੍ਰਵਾਨ ਕੀਤਾ ਤੇ ਸ਼ਾਮ ਨੂੰ 8 ਵਜੇ ਦਾ ਟਾਈਮ ਮੁਕੱਰਰ ਹੋਇਆ। ਸੱਦਾ ਭੇਜਣ ਦੀ ਡਿਊਟੀ ਲਾਲਾ ਵੀਰਭਾਨ ਜੀ ਨੇ ਆਪਣੇ ਜ਼ਿੰਮੇ ਲਾਈ। ਧੰਨਵਾਦ।